ਦਰਸ਼ਕੋ, ਕਹਿੰਦੇ ਆ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ। ਕਦੋਂ ਕੀ ਚੀਜ਼ ਵਾਪਰ ਜਾਣੀ ਆ, ਕਦੋਂ ਬਾਜ਼ੀ ਪਲਟ ਜਾਣੀ ਆ, ਬਿਲਕੁਲ ਕੁਝ ਪਤਾ ਨਹੀਂ ਲੱਗਦਾ। ਅੱਜ ਇੱਕ ਵੀਰੇ ਦੀ ਕਹਾਣੀ ਆ। 3.5 ਸਾਲ ਕਮਰੇ 'ਚ ਬੰਦ ਰਹੇ, 3.5 ਸਾਲ ਤੱਕ ਬਾਹਰਲੀ ਧੁੱਪ ਨਹੀਂ ਲਈ। ਆਪਣੇ ਘਰ ਦੇ ਵਿੱਚ ਰਹਿੰਦੇ ਸੀ, ਪਰ ਉਸ ਕਮਰੇ ਦੇ ਵਿੱਚੋਂ ਕਦੇ ਬਾਹਰ ਨਹੀਂ ਨਿਕਲਦੇ ਸੀਗੇ। ਉੱਥੇ ਹੀ ਸਾਰਾ ਸਟੂਲ, ਉੱਥੇ ਹੀ ਵਾਸ਼ਰੂਮ, ਸਾਰਾ ਕੁਝ ਉੱਥੇ ਹੀ, ਐਡੀ ਸਮੈਲ ਦੇ ਵਿੱਚ ਰਹਿੰਦੇ ਸੀ।
ਆਰਮੀ ਤੋਂ ਪਹਿਲੇ ਇੱਕ ਪੰਜਾਬ ਪੁਲਿਸ ਦੀ ਭਰਤੀ ਆਈ ਸੀ ਜੀ, ਤੇ ਮੈਂ ਉਹਦੇ ਵਿੱਚ ਸਾਰਾ ਹੀ ਆਪਣਾ ਗਰਾਊਂਡ ਵੀ ਕਲੀਅਰ ਕੀਤਾ ਸੀ ਤੇ ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਸੀ ਜੀ। ਅਚਾਨਕ ਹੀ ਇੱਕ ਰੱਬ ਵੱਲੋਂ ਇੱਕ ਭਾਣਾ ਵਰਤਿਆ ਕਿ ਜਿਵੇਂ ਮੈਂ ਪੋਲ ਤੇ ਸਰਦੀਆਂ 'ਚ ਦਸੰਬਰ ਦਾ ਮਹੀਨਾ ਸੀ, ਕੰਮ ਕਰਨ ਲਈ ਚੜ੍ਹਿਆ ਤੇ ਪਿੱਛੋਂ ਮੁੰਡਾ ਲਾਈਨ ਔਨ ਕਰਤੀ ਜੀ ਬਿਜਲੀ ਦੀ, ਤੇ ਮੈਨੂੰ ਕਰੰਟ ਲੱਗਿਆ ਤੇ ਮੈਂ ਥੱਲੇ ਡਿੱਗ ਗਿਆ ਜੀ। 15 ਹੀ ਦਿਨਾਂ ਵਿੱਚ ਮੇਰੇ ਪੂਰੇ ਬੈਗ ਭਰ ਗਏ ਜੀ, ਮੇਰੇ ਸਾਈਡ ਵਿੱਚ ਵੀ ਜ਼ਖਮ ਹੋ ਗਏ ਜੀ। ਸਾਰਾ ਕੁਝ ਹੀ ਮੇਰਾ ਨਾ ਬਿਸਤਰ ਤੇ ਹੋਣਾ ਸ਼ੁਰੂ ਹੋ ਗਿਆ ਕਿ ਬਾਥਰੂਮ ਥਾ ਉਹ ਵੀ ਸਾਰਾ ਕੁਝ ਮੰਜੇ ਤੇ ਹੀ, ਲੈਟਰਿੰਗ ਉਹ ਵੀ ਮੰਜੇ ਤੇ ਹੀ। ਜੇ ਲੈਟਰਿੰਗ ਆਈ ਹੈ ਤਾਂ ਆਈ ਹੋਇਆ, ਮੈਂ ਕੁਝ ਕਰ ਨਹੀਂ ਪਾਉਂਦਾ ਸੀ, ਨਾ ਮੈਨੂੰ ਕਰਨਾ ਆਉਂਦਾ ਸੀ ਕੁਝ ਵੀ ਕਿੱਦਾਂ ਇਸਨੂੰ ਹੈਂਡਲ ਕਰਾਂ ਜੀ। ਹੌਲੀ ਹੌਲੀ ਕੀ ਹੋਇਆ, ਮੇਰੇ 'ਚ ਚਿੜਚਿੜਾਪਣ ਆਉਣਾ ਸ਼ੁਰੂ ਹੋ ਗਿਆ ਜੀ। ਮੈਂ 3.5 ਸਾਲ ਸੰਗਤ ਜੀ ਬੰਦ ਰੂਮ ਵਿੱਚ ਹੀ ਗੁਜ਼ਾਰੇ ਜੀ।
ਹੂੰ।
ਮੇਰੇ ਜੋ ਆਂਢ ਗੁਆਂਢ ਥੇ ਜੀ, ਉਹ ਵੀ ਮੈਨੂੰ ਬੁਰਾ ਚੰਗਾ ਭਲਾ ਕਹਿੰਦੇ ਰਹਿੰਦੇ ਸੀ ਵੀ ਇਹਦੇ ਨਾਲ ਚਲੋ ਸ਼ਾਇਦ ਇਹ ਮਰ ਹੀ ਜਾਂਦਾ ਤਾਂ ਵਧੀਆ ਰਹਿੰਦਾ, ਇਹ ਨਰਕ ਦਾ ਨਰਕ ਭੋਗ ਰਿਹਾ, ਪਤਾ ਨਹੀਂ ਕਿਹੜੇ ਕਰਮ ਕੀਤੇ ਹੋਏ ਨੇ ਵੀ ਉਹਨੂੰ ਨਰਕ ਭੋਗਣਾ ਰਿਹਾ, ਇਹਦੇ ਨਾਲ ਤੂੰ ਮਰ ਜਾਂਦਾ ਤਾਂ ਠੀਕ ਰਹਿੰਦਾ।
ਹੂੰ।
ਜੋ ਵੀ ਮੇਰੇ ਮਿੱਤਰ ਥੇ, ਜੋ ਵੀ ਆਉਂਦੇ ਸੀ ਮੈਨੂੰ ਮਿਲਣ ਲਈ, ਨੱਕ ਬੂਝ ਕੇ ਆਉਂਦੇ ਸੀ ਇੱਦਾਂ ਨੱਕ ਵੀ ਹਾਂ ਵੀ ਸਮੈਲ ਆ ਰਹੀ ਤੇਰੇ ਕੋਲੋਂ ਤਾਂ। ਤੇ ਮੈਂ ਬੋਲਦਾ ਵੀ ਮੇਰੇ ਨਾਲ ਕੋਈ ਵੀ ਮਿਲੋ ਨਾ, ਮੈਂ ਕਿਸੇ ਨਾਲ ਮਿਲਣਾ, ਮੈਂ ਗੱਲ ਨਹੀਂ ਕਰਨੀ ਕਿਸੇ ਨਾਲ ਵੀ।
ਹੂੰ, ਹੂੰ, ਹੂੰ।
ਤੇ ਮੈਂ ਕਮਰੇ ਵਿੱਚ ਹੀ ਬੰਦ ਰਹਿੰਦਾ ਸੀ। ਤੇ
ਪਰ ਭਾਜੀ, ਉਸ ਕਮਰੇ 'ਚ ਤੁਹਾਨੂੰ ਸਮੈਲ ਨਹੀਂ ਆਉਂਦੀ ਸੀ?
ਆਉਂਦੀ ਤਾਂ ਸਾਰਿਆਂ ਨੂੰ ਸਮੈਲ ਸੀ ਜੀ, ਪਰ ਕਿਆ ਕਰਨਾ ਜੀ, ਮੈਂ ਤਾਂ ਹੱਥ ਬੱਤੇ ਵੀ ਨਹੀਂ ਕਰ ਪਾਉਂਦਾ ਸੀ, ਕੀ ਕਰਦੇ ਬੈੱਡ ਤੋਂ ਥੱਲੇ ਡਿੱਗ ਜਾਂਦਾ ਜੀ। ਉਸ ਵਕਤ ਬਹੁਤ ਰੋਣਾ ਆਉਂਦਾ ਸੀ, ਰਾਤ ਨੂੰ ਮੈਂ ਪੂਰੀ ਪੂਰੀ ਰਾਤ ਰੋਂਦਾ ਰਹਿੰਦਾ ਸੀ ਕਿ ਮੇਰੇ ਨਾਲ ਕੀ ਹੋ ਗਿਆ ਜੀ।
ਹੂੰ।
ਮੇਰਾ ਮਾਈਂਡ ਇਤਨਾ ਉਹ ਹੋ ਗਿਆ ਸੀ ਵੀ ਬਸ ਮੈਂ ਕੁਛ ਕਰ ਲਵਾਂ, ਪਰ ਮੈਂ ਮਰਨਾ ਚਾਹੁੰਦਾ। ਮੈਂ ਆਪਣੇ ਡੈਡੀ ਨਾਲ ਬਹੁਤ ਲੜਦਾ ਹੁੰਦਾ ਸੀ ਵੀ ਮੈਨੂੰ ਮਾਰ ਦਿਓ, ਮੈਨੂੰ ਮਾਰ ਦਿਓ, ਮੈਂ ਨਹੀਂ ਜੀਣਾ ਚਾਹੁੰਦਾ।
ਹੂੰ, ਹੂੰ।
ਇਹ ਉਸ ਟਾਈਮ ਹਿਊਜ Depression 'ਚ ਸੀਗਾ, ਸੁਸਾਈਡਲ ਟੈਂਡੈਂਸੀ ਸੀਗੀਆਂ, ਮੌਤ ਹੀ ਮੰਗਦਾ ਸੀਗਾ ਇਹ।
ਹੂੰ, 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 ਹੂੰ। ਹੂੰ।
ਹੁਣ ਤੁਸੀਂ ਇੱਥੇ ਆਏ ਹੋ ਨਾ, ਤੁਹਾਡੇ ਕੋਲ ਟਾਈਮ ਹੈ ਜੀ, ਤਾਂ ਤੁਸੀਂ ਜਿੱਦਾਂ ਕਿ ਫੋਨ ਚਲਾ ਰਹੇ ਹੋ ਨਾ, ਫੋਨ 'ਚ ਤੁਹਾਨੂੰ ਇੱਦਾਂ ਬਥੇਰਾ ਕੁਛ ਮਿਲ ਜਾਣਾ ਜੋ ਤੁਹਾਡੇ ਅੱਗੇ ਕੰਮ ਆਊਗਾ ਜ਼ਿੰਦਗੀ ਦੇ ਵਿੱਚ, ਪੂਰੀ ਲਾਈਫ ਦੇ ਵਿੱਚ ਜੀ।
ਹੂੰ।
ਜਿੱਦਾਂ ਮੈਂ ਇੱਕ ਕੱਢਿਆ ਵੀ ਯੂਟਿਊਬ ਤੋਂ ਵੀ ਹਾਂ ਮੈਂ ਦੇਖੀਏ ਕੱਢ ਕੇ ਕੁਛ ਨਿਕਲਦਾ ਕਿ ਨਹੀਂ, ਤਾਂ ਉੱਨ ਦਾ ਜੇ ਬਾਲ ਫਲਾਵਰ ਆ ਗਏ ਜੀ ਉੱਨ ਦੇ ਬਣਾਏ ਹੋਏ, ਅਤੇ ਮੈਂ ਉਹ ਬਣਾਉਣੇ ਵਿੱਚ ਵੀ ਦੀ ਨੂੰ ਦੀਪਿਕਾ ਦੀ ਨੂੰ ਬੋਲਿਆ, ਦੀਦੀ ਮੈਂ ਇਹ ਬਣਾਉਣਾ ਚਾਹੁੰਦਾ ਜੀ।
ਠੀਕ ਹੈ। ਹੂੰ, ਹੂੰ, ਹੂੰ। ਕਰੋਸ਼ੀਏ ਨਾਲ ਬੁਣ ਕੇ ਦਿਖਾਓਗੇ ਕੁਛ?
ਹਾਂਜੀ ਜੀ ਜੀ ਜੀ, ਜਿੱਦਾਂ ਵੀ ਚਾਈਨਾ 'ਚ ਸਾਰਿਆਂ ਨੂੰ ਇਹ ਚਾਹੀਦੀ ਹੈ ਜੀ।
ਹੱਥ ਤਾਂ ਬਹੁਤ ਵਧੀਆ ਚੱਲ ਰਿਹਾ ਤੁਹਾਡਾ ਤਾਂ।
ਹਾਂਜੀ।
ਕਿੰਨੇ ਟਾਈਮ 'ਚ ਬਣਾ ਲੈਂਦੇ ਹੋ? ਜਿਵੇਂ ਆਹ ਟੋਪੀ ਬਣਾਉਣੀ ਹੈ ਤੁਸੀਂ ਹਨਾ, ਇਹ ਕੈਪ ਕਿੰਨੀ ਦੇਰ 'ਚ ਬਣਾ ਲੈਂਦੇ ਹੋ ਤੁਸੀਂ?
ਪਹਿਲੇ ਮੈਨੂੰ ਇਸ ਟੋਪੀ ਕੈਪ ਨੂੰ ਬਣਾਉਣ ਨੂੰ 2 ਦਿਨ ਲੱਗਦੇ ਹੁੰਦੇ ਸੀ ਸਟਾਰਟਿੰਗ ਵਿੱਚ, ਪਰ ਹੁਣ ਮੈਂ ਇੱਕ ਦਿਨ 'ਚ ਬਣਾ ਲੈਂਦਾ ਜੀ।
2 ਦਿਨ ਲੱਗਦੇ ਸੀ ਪਹਿਲਾਂ, ਇੱਕ ਦਿਨ। ਸਤਿ ਸ਼੍ਰੀ ਅਕਾਲ ਜੀ, ਸ਼ਿੱਦਤ ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ Khushboo Sharma ਸਵਾਗਤ ਕਰਦੀ ਹਾਂ ਤੁਹਾਡਾ। ਉਮੀਦ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ।
ਦਰਸ਼ਕੋ, ਕਹਿੰਦੇ ਆ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ। ਕਦੋਂ ਕੀ ਚੀਜ਼ ਵਾਪਰ ਜਾਣੀ ਆ, ਕਦੋਂ ਬਾਜ਼ੀ ਪਲਟ ਜਾਣੀ ਆ, ਬਿਲਕੁਲ ਕੁਝ ਪਤਾ ਨਹੀਂ ਲੱਗਦਾ। ਵਧੀਆ ਜ਼ਿੰਦਗੀ ਚੱਲ ਰਹੀ ਹੁੰਦੀ ਆ ਸਾਨੂੰ, ਪਰ ਹਾਂ ਇੱਦਾਂ ਹੁੰਦਾ ਕੱਲ੍ਹ ਦਾ ਨਹੀਂ ਪਤਾ ਹੁੰਦਾ। ਪਰ ਇੰਨਾ ਕੁ ਅਜੀਬ ਸਿਸਟਮ ਕਦੇ ਕਦੇ ਹੋ ਜਾਂਦਾ ਕਿ ਖੁਦ ਨੂੰ ਵੀ ਯਕੀਨ ਨਹੀਂ ਆਉਂਦਾ ਕਿ ਇਹ ਮੇਰੇ ਨਾਲ ਹੋ ਕੀ ਗਿਆ। ਅੱਜ ਇੱਕ ਵੀਰੇ ਦੀ ਕਹਾਣੀ ਆ, 3.5 ਸਾਲ ਕਮਰੇ 'ਚ ਬੰਦ ਰਹੇ, 3.5 ਸਾਲ ਤੱਕ ਬਾਹਰਲੀ ਧੁੱਪ ਨਹੀਂ ਲਈ। ਇੰਨੀ ਖਿਝ ਜਾਂਦੀ ਸੀ ਉਹਨਾਂ ਨੂੰ ਇਸ ਚਾਨਣ ਤੋਂ। ਆਪਣੇ ਘਰ ਦੇ ਵਿੱਚ ਰਹਿੰਦੇ ਸੀ ਪਰ ਉਸ ਕਮਰੇ ਦੇ ਵਿੱਚੋਂ ਕਦੇ ਬਾਹਰ ਨਹੀਂ ਨਿਕਲਦੇ ਸੀਗੇ। ਉੱਥੇ ਹੀ ਸਾਰਾ ਸਟੂਲ, ਉੱਥੇ ਹੀ ਵਾਸ਼ਰੂਮ, ਸਾਰਾ ਕੁਝ ਉੱਥੇ ਹੀ, ਐਡੀ ਸਮੈਲ ਦੇ ਵਿੱਚ ਰਹਿੰਦੇ ਸੀ। ਪਰ ਚੰਗਾ ਭਲਾ ਜੀਵਨ ਬਤੀਤ ਹੋ ਰਿਹਾ ਸੀਗਾ। ਅਚਾਨਕ ਇਹ ਚੀਜ਼ਾਂ ਕਿਉਂ ਹੋ ਗਈਆਂ, ਕਿਉਂ ਇੰਨੇ ਚਿੜਚਿੜੇ ਹੋ ਗਏ ਕਿ ਕਿਸੇ ਬੰਦੇ ਨੂੰ ਦੇਖਣਾ ਤੱਕ ਨਹੀਂ ਪਸੰਦ ਕਰਦੇ ਸੀਗੇ। ਰੱਬ ਤੋਂ ਕਿੰਨਾ ਕੁ ਰੋਸਾ ਰਿਹਾ ਉਸ ਸਮੇਂ ਦੇ ਵਿੱਚ। ਅੱਜ ਇੱਕ ਵੀਰਾ, ਬਟ ਕਹਿੰਦੇ ਹਿੰਮਤ ਨਹੀਂ ਹਾਰਨੀ ਚਾਹੀਦੀ। ਆ ਜਿਹੜਾ ਤੁਸੀਂ ਸਮਾਨ ਦੇਖ ਰਹੇ ਹੋ, ਇਹ ਵੀਰੇ ਦੀ ਆਪਣੀ ਮਿਹਨਤ ਹੈ। ਇਹ ਛੱਲੇ ਬਣਾਏ ਨੇ ਉਹਨਾਂ ਨੇ, ਇਹ ਵੇਚਦੇ ਨੇ ਉਹ। ਇੱਕ ਭਾਣਾ ਵਰਤਿਆ ਰੱਬ ਵੱਲੋਂ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ, ਸੱਟ ਲੱਗ ਗਈ ਉਹਨਾਂ ਦੇ, ਪਰ ਆਹ ਚੀਜ਼ਾਂ ਮੂਡ ਉਹਨਾਂ ਨੂੰ ਖੜਾ ਕਰ ਰਹੀਆਂ ਨੇ ਕਿ ਨਹੀਂ, ਤੂੰ ਏਬਲ ਆ, ਠੀਕ ਹੈ, ਪੈਰਾਂ 'ਚ ਦਿੱਕਤ ਆ, ਨਹੀਂ ਚੱਲ ਸਕਦੇ, ਪਰ ਹੱਥ ਸਲਾਮਤ ਨੇ। ਆਹ ਦੇਖੋ ਸਰਦੀਆਂ ਦੀਆਂ ਉੱਨ ਵਾਲੀਆਂ ਟੋਪੀਆਂ ਇਹ ਖੁਦ ਬਣਾਉਂਦੇ ਨੇ ਔਰ ਹਿੰਮਤ ਅੰਦਰੋਂ ਜਗਾਏ ਆ ਉਹਨਾਂ ਨੇ, ਜਜ਼ਬਾ ਜਗਾਇਆ ਕਿ YouTube ਤੋਂ ਸਿੱਖ ਕੇ। ਆਹ ਦੇਖੋ ਕਰੋਸ਼ੀਏ ਤੇ ਆਹ ਮਫਲਰ ਹੋ ਗਏ, ਇੱਕ ਬਹੁਤ ਹੀ ਪਿਆਰਾ ਛੋਟੇ ਬੱਚਿਆਂ ਦਾ ਸੂਟ। ਤਾਂ ਇੱਧਰ ਉਹ ਹੁਣ ਇਹ ਵੇਚਦੇ ਨੇ ਤੇ ਖੁਦ ਪੈਸਾ ਕਮਾ ਰਹੇ ਨੇ। ਇੱਕ ਆਸ਼ਰਮ ਦੇ ਵਿੱਚ ਪਹੁੰਚੀ ਹਾਂ, manukhta di sewa, ਸਵਰਨ ਭਾਜੀ ਵੀ ਆਪਣੇ ਨਾਲ ਮੌਜੂਦ ਹੋਣਗੇ। ਆ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ। ਇੱਕ ਆ ਗੁੱਡਾ, ਇਹ ਯਕੀਨ ਆ ਰਿਹਾ ਕਿ ਤੁਹਾਨੂੰ ਉਸੇ ਇਨਸਾਨ ਨੇ ਬਣਾਇਆ ਜਿਹਨੇ 3.5 ਸਾਲ ਤੱਕ ਧੁੱਪ ਨਹੀਂ ਦੇਖੀ, ਇੱਕ ਕਮਰੇ 'ਚ ਆਪਣੇ ਆਪ ਨੂੰ ਦੁਨੀਆ ਤੋਂ ਵੱਖ ਕਰਕੇ ਬੰਦ ਕਰ ਲਿਆ ਸੀਗਾ। ਇੱਥੇ ਵੀ ਬਹੁਤ ਸਾਰੇ ਕੱਪੜੇ ਪਏ ਨੇ। ਆਪਣੇ ਨਾਲ ਭਾਜੀ ਹੋਣਗੇ Sher Singh ਜੀ। ਸਤਿ ਸ਼੍ਰੀ ਅਕਾਲ ਭਾਜੀ।
ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਮੈਂ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਬਿਲੋਂਗ ਕਰਦਾ ਜੀ ਅਤੇ ਮੇਰੇ 2016 ਦੇ ਵਿੱਚ ਸੱਟ ਲੱਗੀ ਸੀ। ਮੈਂ ਬਿਜਲੀ ਦਾ ਕੰਮ ਕਰਦਾ ਸੀ ਅਤੇ ਨਾਲ ਨਾਲ ਮੈਂ ਜਿਵੇਂ ਕਿ ਆਪਣੇ ਗਰਾਊਂਡ 'ਚ ਫਿਜ਼ੀਓਥੈਰੇਪੀ ਕਰਦਾ, ਫਿਜ਼ੀਕਲੀ ਐਕਟੀਵਿਟੀ ਕਰਦਾ ਰਹਿੰਦਾ ਸੀ ਜੀ।
ਅੱਛਾ। ਹੂੰ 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 ਹੂੰ।
ਮੈਨੂੰ ਆਰਮੀ ਜਾਣ ਦਾ ਬਹੁਤ ਇੱਕ ਚਾਅ ਸੀ।
ਸ਼ੌਂਕ ਸੀਗਾ ਤੁਹਾਨੂੰ?
ਹਾਂਜੀ, ਇੱਕ ਮੇਰਾ ਇਮੇਜ ਵੀ ਥਾ ਵੀ ਮੈਂ ਆਰਮੀ 'ਚ ਹੀ ਜਾਣਾ ਹੈ।
ਅੱਛਾ। ਠੀਕ ਹੈ।
ਅਤੇ ਆਰਮੀ ਤੋਂ ਪਹਿਲੇ ਇੱਕ ਪੰਜਾਬ ਪੁਲਿਸ ਦੀ ਭਰਤੀ ਆਈ ਸੀ ਜੀ ਅਤੇ ਮੈਂ ਉਹਦੇ ਵਿੱਚ ਸਾਰਾ ਹੀ ਆਪਣਾ ਗਰਾਊਂਡ ਵੀ ਕਲੀਅਰ ਕੀਤਾ ਸੀ ਅਤੇ ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਸੀ ਜੀ।
ਠੀਕ ਹੈ। ਹੂੰ ਹੂੰ ਹੂੰ।
ਅਚਾਨਕ ਹੀ ਇੱਕ ਰੱਬ ਵੱਲੋਂ ਇੱਕ ਭਾਣਾ ਵਰਤਿਆ ਕਿ ਜਿਵੇਂ ਮੈਂ ਪੋਲ 'ਤੇ ਸਰਦੀਆਂ 'ਚ ਦਸੰਬਰ ਦਾ ਮਹੀਨਾ ਸੀ, ਕੰਮ ਕਰਨ ਲਈ ਚੜ੍ਹਿਆ ਅਤੇ ਉੱਤੋਂ ਵੀ ਪਿੱਛੋਂ ਮੁੰਡਾ ਲਾਈਨ ਔਨ ਕਰਤੀ ਜੀ ਬਿਜਲੀ ਦੀ ਅਤੇ ਮੈਨੂੰ ਕਰੰਟ ਲੱਗਿਆ ਅਤੇ ਮੈਂ ਥੱਲੇ ਡਿੱਗ ਗਿਆ ਜੀ।
ਓਹ।
ਥੱਲੇ ਡਿੱਗਣ ਦੇ ਕਾਰਨ ਮੇਰੇ ਸਪਾਈਨ ਦੀ ਜੋ ਰੀੜ੍ਹ ਦੀ ਹੱਡੀ ਹੈ, ਜਿਹਨੂੰ ਸਪਾਈਨ ਕੋਲ ਇੰਜਰੀ ਇਹ ਹੋ ਗਈ ਜੀ, ਮੇਰੇ ਇੱਥੇ ਰੀੜ੍ਹ ਦੀ ਹੱਡੀ ਟੁੱਟ ਗਈ ਜੀ।
ਹੂੰ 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 ਹੂੰ।
ਉਸ ਤੋਂ ਬਾਅਦ ਫਿਰ ਮੇਰਾ ਸਾਰਾ ਟ੍ਰੀਟਮੈਂਟ PGI ਹੋਇਆ ਜੀ।
ਅੱਛਾ।
1.5 ਮਹੀਨਾ ਮੇਰਾ PGI ਰਿਹਾ ਜੀ। ਤੀਸਰੇ ਦਿਨ ਹੀ PGI ਵਿੱਚ ਮੇਰੇ ਬੈਡਸੋਲ ਹੋ ਗਿਆ ਜੀ ਅਤੇ ਡਾਕਟਰ ਨੇ ਇਹੀ ਕਿਹਾ ਕਿ ਘਰ ਜਾ ਕੇ ਇਹਨੂੰ ਲੈ ਜਾਓ ਘਰ ਅਤੇ ਘਰ ਜਾ ਕੇ ਤੇ ਪੱਟੀ ਕਰੋ, ਇਹ ਠੀਕ ਹੋ ਜਾਏਗਾ ਜੀ, ਬੀਟਾਡੀਨ ਲਗਾਓ ਅਤੇ ਬੀਟਾਡੀਨ ਨਾਲ ਹੀ ਫਰਕ ਪੈ ਜਾਏਗਾ।
ਹੂੰ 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 ਹੂੰ। ਹੂੰ ਹੂੰ।
ਪਰ ਨਹੀਂ, ਜਿੱਦਾਂ ਹੀ ਮੈਂ ਘਰ ਗਿਆ ਜੀ, ਘਰ ਵੀ ਤੁਹਾਨੂੰ ਪਤਾ ਹੀ ਹੈ ਵੀ 100 ਕੰਮ ਹੁੰਦੇ ਆ ਜੀ ਘਰਦਿਆਂ ਨੂੰ ਵੀ, ਪੇਸ਼ੈਂਟ ਲਈ ਨਾ ਵਕਤ ਨਹੀਂ ਹੁੰਦਾ ਜੀ, ਜਿਵੇਂ ਸਵੇਰੇ ਲਾ ਲਏ ਟਾਈਮ ਤੋਂ ਦੁਪਹਿਰ, ਇੱਦਾਂ ਹੀ ਕੁਛ ਹੁੰਦਾ ਜੀ।
ਠੀਕ ਹੈ। ਹੂੰ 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 ਹੂੰ
ਅਤੇ ਘਰ ਵਿੱਚ ਮੇਰੀ ਪੂਰੀ ਤਰ੍ਹਾਂ ਕੇਅਰ ਨਹੀਂ ਹੋ ਪਾਈ ਜੀ, ਜਿਸ ਕਾਰਨ ਮੇਰੇ ਪਹਿਲਾਂ ਇੱਕ ਬੈੱਡ ਸੋਲ ਸੀ, 15 ਹੀ ਦਿਨਾਂ ਵਿੱਚ ਮੇਰੇ ਪੂਰੇ ਬੈਗ ਭਰ ਗਏ ਜੀ, ਮੇਰੇ ਸਾਈਡ ਵਿੱਚ ਵੀ ਜ਼ਖਮ ਹੋ ਗਏ ਜੀ ਅਤੇ ਹਰ ਵੀ ਅੰਗ ਮੇਰਾ ਪੂਰਾ ਹੀ ਬੋਡੀ ਮੇਰੀ ਬੈੱਡ ਸੋਲ ਨਾਲ ਭਰ ਗਈ ਸੀ ਜੀ।
ਹੂੰ ਹੂੰ
ਅਤੇ ਸਾਰਾ ਕੁਛ ਹੀ ਮੇਰਾ ਨਾ ਬਿਸਤਰ 'ਤੇ ਹੋਣਾ ਸ਼ੁਰੂ ਹੋ ਗਿਆ ਕਿ ਬਾਥਰੂਮ ਥਾ ਉਹ ਵੀ ਸਾਰਾ ਕੁਛ ਮੰਜੇ 'ਤੇ ਹੀ, ਲੈਟਰਿੰਗ ਉਹ ਵੀ ਮੰਜੇ 'ਤੇ ਹੀ, ਜੇ ਲੈਟਰਿੰਗ ਆਈ ਹੈ ਤਾਂ ਆਈ ਹੋਇਆ, ਮੈਂ ਕੁਛ ਕਰ ਨਹੀਂ ਪਾਉਂਦਾ ਜੀ, ਨਾ ਮੈਨੂੰ ਕਰਨਾ ਆਉਂਦਾ ਸੀ ਕੁਛ ਵੀ ਕਿੱਦਾਂ ਇਸਨੂੰ ਹੈਂਡਲ ਕਰਾਂ ਜੀ।
ਹੂੰ ਹੂੰ।
ਅਤੇ ਮੰਮੀ ਮੇਰੇ ਕੰਮ 'ਤੇ ਬਿਜੀ ਰਹਿੰਦੇ ਸੀ।
ਠੀਕ ਹੈ।
ਹੌਲੀ ਹੌਲੀ ਕੀ ਹੋਇਆ, ਮੇਰੇ 'ਚ ਚਿੜਚਿੜਾਪਣ ਆਉਣਾ ਸ਼ੁਰੂ ਹੋ ਗਿਆ ਜੀ। ਮੈਂ 3.5 ਸਾਲ ਸੰਗਤ ਜੀ ਬੰਦ ਰੂਮ ਵਿੱਚ ਹੀ ਗੁਜ਼ਾਰੇ ਜੀ।
ਹੂੰ।
ਮੈਨੂੰ ਰੂਮ 'ਚੋਂ, ਹਾਂਜੀ, ਨਹੀਂ ਦੇਖੀ ਜੀ ਧੁੱਪ ਵੀ।
ਧੁੱਪ ਨਹੀਂ ਦੇਖੀ।
ਮੈਨੂੰ ਕਮਰੇ ਤੋਂ ਬਾਹਰ ਨਿਕਲਣਾ ਪਸੰਦ ਹੀ ਨਹੀਂ ਸੀ। ਜੋ ਵੀ ਮੇਰੇ ਮਿੱਤਰ ਥੇ, ਜੋ ਵੀ ਆਉਂਦੇ ਸੀ ਮੈਨੂੰ ਮਿਲਣ ਲਈ, ਉਹ ਨੱਕ ਬੂਝ ਕੇ ਆਉਂਦੇ ਸੀ ਇੱਦਾਂ ਨੱਕ ਵੀ ਹਾਂ ਵੀ ਸਮੈਲ ਆ ਰਹੀ ਤੇਰੇ ਕੋਲੋਂ ਤਾਂ।
ਹੂੰ ਹੂੰ।
ਮੈਨੂੰ ਉਸ ਵਕਤ ਬਹੁਤ ਹੀ ਬੁਰਾ ਲੱਗਦਾ ਸੀ।
ਖਿਝ ਚੜ੍ਹਦੀ ਸੀ।
ਹਾਂਜੀ, ਅਤੇ ਮੈਂ ਬੋਲਦਾ ਵੀ ਮੇਰੇ ਨਾਲ ਕੋਈ ਵੀ ਮਿਲੋ ਨਾ, ਮੈਂ ਕਿਸੇ ਨਾਲ ਮਿਲਣਾ, ਮੈਂ ਗੱਲ ਨਹੀਂ ਕਰਨੀ ਕਿਸੇ ਨਾਲ ਵੀ।
ਹੂੰ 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 ਹੂੰ
ਅਤੇ ਮੈਂ ਕਮਰੇ ਵਿੱਚ ਹੀ ਬੰਦ ਰਹਿੰਦਾ ਸੀ। 3.5 ਸਾਲ ਬਾਅਦ ਇੱਕ ਜੋ ਰੱਬ ਰੂਪੀ ਇੱਕ ਵੀਰ ਲੱਭਿਆ ਮੈਨੂੰ ਅਤੇ ਉਹਨੇ ਮੈਨੂੰ ਕਮਰੇ ਤੋਂ ਬਾਹਰ ਕੱਢਿਆ ਜੀ।
ਹੂੰ। ਉਹਨਾਂ ਨੂੰ ਕਿੱਦਾਂ ਪਤਾ ਲੱਗਿਆ ਤੁਹਾਡਾ?
ਉਹ ਵੀ ਇੱਦਾਂ ਹੀ ਇੱਕ ਸਪਾਈਨ ਕੋਰਡ ਪੇਸ਼ੈਂਟ ਸੀ ਅਤੇ ਉਹ ਉਹਨਾਂ ਕੋਲ ਮਿਲਣ ਆਏ ਹੋਏ ਸੀ, ਮੇਰੇ ਤੋਂ 6 ਕਿਲੋਮੀਟਰ ਅੱਗੇ ਸੀ।
ਠੀਕ ਹੈ। ਹੂੰ ਹੂੰ। ਠੀਕ ਹੈ।
ਅਤੇ ਉਹ ਜਦੋਂ ਉਹਨਾਂ ਨੇ ਦੱਸਿਆ ਵੀ ਇੱਕ ਪੇਸ਼ੈਂਟ ਹੋਰ ਵੀ ਹੈ, ਕਹਿੰਦਾ ਮੈਂ ਉਹਨਾਂ ਕੋਲ ਮਿਲਣ ਜਾਣਾ, ਵੀ ਉਹਨਾਂ ਮੇਰੀ ਸਟੋਰੀ ਸੁਣੀ ਵੀ ਉਹ ਨਿਕਲ ਨਹੀਂ ਰਿਹਾ ਕਮਰੇ ਤੋਂ ਬਾਹਰ। ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਵੀ ਮੈਨੂੰ ਮਿਲਣ ਆਏ ਜੀ, ਅਤੇ ਉਹਨਾਂ ਨੇ ਦੱਸਿਆ ਵੀ ਇੱਦਾਂ ਦਾ ਇੱਕ ਸੰਸਥਾ ਸਰਵ ਹਿਊਮੈਨਿਟੀ ਸਰਵ ਗੋਡ, ਅਤੇ ਉੱਥੇ ਸਾਰਾ ਬੈਡਸੋਲ ਦਾ ਟ੍ਰੀਟਮੈਂਟ ਕੀਤਾ ਜਾਂਦਾ, ਉੱਥੇ ਤੁਹਾਨੂੰ ਹਰ ਇੱਕ ਚੀਜ਼ ਦੀ ਸਿਖਲਾਈ ਵੀ ਦਿੱਤੀ ਜਾਂਦੀ ਹੈ, ਫਿਜ਼ੀਓਥੈਰੇਪੀ ਵੀ ਕੀਤੀ ਜਾਂਦੀ ਹੈ।
ਹੂੰ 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 ਹੂੰ।
ਅਤੇ ਪਹਿਲਾਂ ਮੈਂ ਇਗਨੋਰ ਕਰਤਾ ਵੀ ਮੈਂ ਕਿਤੇ ਨਹੀਂ ਜਾਣਾ ਜੀ, ਮੈਂ ਤੁਹਾਡੇ ਨਾਲ ਵੀ ਗੱਲ ਨਹੀਂ ਕਰਨੀ, ਬਹੁਤ ਜਿੱਦਾਂ ਕਿ ਹੁੰਦਾ ਇੱਕ।
ਰੂਡ ਹੋ ਗਏ ਸੀ, ਗੁੱਸੇ ਵਾਲੇ ਹੋ ਗਏ ਸੀ ਤੁਸੀਂ।
ਹਾਂਜੀ। ਅਤੇ ਉਹਨਾਂ ਨੇ ਮੈਨੂੰ ਬਹੁਤ ਸਮਝਾਇਆ ਜੀ ਅਤੇ ਉਹਨਾਂ ਨੇ ਫਿਰ ਮੈਨੂੰ ਇੱਥੇ ਭੇਜਿਆ ਜੀ, ਸਰਵ ਹਿਊਮੈਨਿਟੀ ਸਰਵ ਗੋਡ ਵਿੱਚ।
ਹੂੰ। ਠੀਕ ਹੈ। ਅੱਛਾ ਜੀ।
ਤੋਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਇਹੀ ਸੋਚਦਾ ਵੀ ਸ਼ਾਇਦ ਇਸ ਦੁਨੀਆ ਦੇ ਵਿੱਚ ਮੈਂ ਇਕੱਲਾ ਹੀ ਇਨਸਾਨ ਹਾਂ ਜਿਹਨੂੰ ਵੀ ਇਹ ਸੱਟ ਲੱਗੀ ਹੋਈ ਹੈ ਜੀ, ਵੀ ਸਾਰਾ ਕੁਛ ਮੇਰਾ ਜਿੱਦਾਂ ਕਿ ਛਾਤੀ ਥੱਲੇ ਸਾਰਾ ਸਰੀਰ ਮੇਰਾ ਸੁੰਨ ਹੈ ਜੀ, ਲੈਟਰਿਨ ਬਾਥਰੂਮ ਕੁਛ ਵੀ ਪਤਾ ਨਹੀਂ ਲੱਗਦਾ ਜੀ।
ਹੂੰ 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 ਹੂੰ
ਅਤੇ ਜਦੋਂ ਮੈਂ ਇੱਥੇ ਆ ਕੇ ਦੇਖਿਆ ਤਾਂ ਮੇਰੇ ਤੋਂ ਵੀ ਭਿਆਨਕ ਭਿਆਨਕ ਜੋ ਪੇਸ਼ੈਂਟ ਸੀ, ਬੈੱਡ ਸੋਲ ਨਾਲ ਜੂਝ ਰਹੇ ਸੀ।
ਹੂੰ
ਕਈ ਪੇਸ਼ੈਂਟ ਤਾਂ ਮੈਂ ਇੱਦਾਂ ਦੇ ਵੀ ਦੇਖੇ ਜਿਨ੍ਹਾਂ ਦੇ ਹੱਥ ਵੀ ਤੱਕ ਵੀ ਨਹੀਂ ਚੱਲਦੇ ਸੀ, ਗਰਦਨ ਹੀ ਗਰਦਨ ਹਿਲਦੀ ਇੱਦਾਂ ਬਸ।
ਹੂੰ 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 ਹੂੰ।
ਅਤੇ ਉਹਨਾਂ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਿਆ ਵੀ ਇਹ ਤਾਂ ਮੇਰੇ ਤੋਂ ਵੀ ਵੱਡੇ ਵੱਡੇ ਹੈਗੇ ਜੀ।
ਇੱਦਾਂ ਹੁੰਦਾ ਨਾ ਕਿ ਆਪਾਂ ਮਾੜੀ ਜਿਹੀ ਦਿੱਕਤ 'ਤੇ ਆਪਾਂ ਕਹਿੰਦੇ ਹਾਂ, ਪਰ ਤੁਹਾਡੀ ਬਹੁਤ ਵੱਡੀ ਦਿੱਕਤ ਹੈ ਕਿ ਰੱਬਾ ਮੈਨੂੰ ਆਹ ਚਾਹੀਦਾ, ਆਹ ਚਾਹੀਦਾ, ਹੈ ਨਾ।
ਹਾਂ, ਹਾਂਜੀ। ਹਾਂਜੀ।
ਪਰ ਆਪਾਂ ਜਦੋਂ ਆਪਣੇ ਤੋਂ ਥੋੜ੍ਹੇ ਡਾਊਨ ਨੂੰ ਦੇਖਦੇ, ਫਿਰ ਫੀਲ ਹੁੰਦਾ ਕਿ ਚੱਲ ਸਾਨੂੰ ਥੋੜ੍ਹਾ ਸੌਖਾ ਰੱਖਿਆ ਹੋਇਆ।
ਹਾਂਜੀ।
ਤੇ ਸੇਮ ਚੀਜ਼ ਤੁਹਾਨੂੰ ਫੀਲ ਹੋਈ ਕਿ ਮੈਂ ਫਿਰ ਠੀਕ ਹਾਂ, ਮੇਰੇ ਤੋਂ ਵੀ ਬੁਰੇ ਬੁਰੇ ਹੈਗੇ ਨੇ ਹਾਲਤ 'ਚ।
ਹਾਂਜੀ। ਪਰ ਜਦੋਂ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਜਦੋਂ ਮੈਂ ਘਰ ਵਿੱਚ ਸੀ ਨਾ ਜੀ, ਤਾਂ ਮੇਰੇ ਜੋ ਆਂਢ ਗੁਆਂਢ ਥੇ ਜੀ, ਅਤੇ ਉਹ ਵੀ ਮੈਨੂੰ ਬੁਰਾ ਚੰਗਾ ਭਲਾ ਕਹਿੰਦੇ ਰਹਿੰਦੇ ਸੀ ਵੀ ਇਹਦੇ ਨਾਲ ਚਲੋ ਸ਼ਾਇਦ ਇਹ ਮਰ ਹੀ ਜਾਂਦਾ ਤਾਂ ਵਧੀਆ ਰਹਿੰਦਾ, ਇਹ ਨਰਕ ਦਾ ਨਰਕ ਭੋਗ ਰਿਹਾ, ਪਤਾ ਨਹੀਂ ਕਿਹੜੇ ਕਰਮ ਕੀਤੇ ਹੋਏ ਨੇ ਵੀ ਉਹਨੂੰ ਨਰਕ ਭੋਗਣਾ, ਇਹਦੇ ਨਾਲ ਤੂੰ ਮਰ ਜਾਂਦਾ ਤਾਂ ਠੀਕ ਰਹਿੰਦਾ।
ਜੀ। ਹੂੰ
ਮੇਰੇ ਨਾਲ ਹੀ ਇੱਦਾਂ ਕਹਿੰਦੇ ਸੀ ਜੀ, ਮੇਰੇ ਨਾਲ ਦੇ ਪੜੋਸੀ ਜੋ।
ਹੂੰ। ਅੱਛਾ।
ਅਤੇ ਉਹ ਮੈਂ ਉਹਨਾਂ ਨੂੰ ਕਹਿੰਦਾ ਵੀ ਮੇਰੇ ਕੋਲੋਂ ਤੁਹਾਨੂੰ ਕਿਆ ਦਿੱਕਤ ਹੈ ਜੀ? ਕਹਿੰਦੇ ਸਾਨੂੰ ਬਸ ਕਿੱਦਾਂ ਸਾਨੂੰ ਚੰਗਾ ਨਹੀਂ ਲੱਗਦਾ ਇੱਦਾਂ, ਤੇਰੇ ਕੋਲ ਸਮੈਲ ਆਉਂਦੀ ਹੈ, ਉਹ ਹੁੰਦਾ ਜੀ, ਬਹੁਤ ਕੁਛ ਕਹਿੰਦੇ ਸੀ ਉਲਟ ਪਟਾਂਗ ਜੀ।
ਹੂੰ, ਹੂੰ, ਹੂੰ। ਹੂੰ, ਹੂੰ, ਹੂੰ। ਹੂੰ, ਹੂੰ, ਹੂੰ। ਫਿਰ ਉਸ ਦੌਰਾਨ ਤੁਹਾਡੀ ਦੇਖਭਾਲ ਕੌਣ ਕਰਦਾ ਸੀ?
ਜੀ ਹਾਂਜੀ, ਮੇਰੀ ਮੰਮੀ ਡੈਡੀ ਸੀ ਮੇਰੇ ਘਰ 'ਚ, ਭੈਣਾਂ ਦੋਨਾਂ ਦਾ ਵਿਆਹ ਕਰਤਿਆ ਜੀ ਅਤੇ ਮੰਮੀ ਹੀ ਮੇਰੀ ਦੇਖਭਾਲ ਕਰਦੇ ਸੀ, ਪਰ ਉਹਨਾਂ ਨੂੰ ਵੀ ਪੂਰਾ ਸਮਾਂ ਨਹੀਂ ਮਿਲਦਾ ਸੀ ਮੇਰੇ ਤੱਕ ਕਿ ਵੀ ਜਿਵੇਂ ਕਿ ਐਕਸਰਸਾਈਜ਼ ਕਰਵਾ ਦਿਓ, ਕੁਛ ਕਰੋ, ਕਿਉਂਕਿ ਘਰ ਵਿੱਚ 100 ਕੰਮ ਹੁੰਦੇ ਆ ਜੀ।
ਘਰ 'ਚ ਕੌਣ ਸੀ? ਹੂੰ। ਅੱਛਾ ਜੀ। ਠੀਕ ਹੈ। ਹੂੰ, ਹੂੰ, ਹੂੰ। ਹੂੰ, ਹੂੰ। ਮੰਮੀ ਕੋਲ ਬਹਿੰਦੇ ਸੀ ਉੱਦਾਂ ਤੁਸੀਂ ਕਿ ਉਹਨਾਂ ਨਾਲ ਵੀ ਨਹੀਂ ਗੱਲ
ਉਹ ਵੀ ਮੇਰੀ ਮੰਮੀ ਮੇਰੇ ਕੋਲ ਅੰਦਰ ਅੰਦਰ ਆਉਂਦੇ ਬਹਿੰਦੇ, ਮੈਂ ਬਾਹਰ ਨਹੀਂ ਜਾਂਦਾ ਸੀ ਫਿਰ। ਹਾਂਜੀ।
ਹੂੰ, ਪਰ ਭਾਜੀ ਉਸ ਕਮਰੇ 'ਚ ਤੁਹਾਨੂੰ ਸਮੈਲ ਨਹੀਂ ਆਉਂਦੀ ਸੀ?
ਅਤੇ ਆਉਂਦੀ ਤਾਂ ਸਾਰਿਆਂ ਨੂੰ ਸਮੈਲ ਥੀ ਜੀ, ਪਰ ਕਿਆ ਕਰਨਾ ਜੀ, ਮੈਂ ਤਾਂ ਹੱਥ ਬੱਤੇ ਵੀ ਨਹੀਂ ਕਰ ਪਾਉਂਦਾ ਸੀ, ਕੀ ਕਰਦੇ, ਬੈੱਡ ਤੋਂ ਥੱਲੇ ਡਿੱਗ ਜਾਂਦਾ ਜੀ। ਉਸ ਵਕਤ ਬਹੁਤ ਰੋਣਾ ਆਉਂਦਾ ਜੀ, ਰਾਤ ਨੂੰ ਮੈਂ ਪੂਰੀ ਪੂਰੀ ਰਾਤ ਰੋਂਦਾ ਰਹਿੰਦਾ ਸੀ ਵੀ ਮੇਰੇ ਨਾਲ ਕੀ ਹੋ ਗਿਆ ਜੀ ਇਹ।
ਹੂੰ। ਹੂੰ, ਹੂੰ, ਹੂੰ। ਉਸ ਤੋਂ ਪਹਿਲਾਂ ਦੀ ਲਾਈਫ ਕਿਵੇਂ ਦੀ ਸੀ? ਕੀ ਕੁਛ ਕਰਦੇ ਹੁੰਦੇ ਸੀ?
ਹਾਂ ਜੀ, ਉਹ ਤੋਂ ਪਹਿਲਾਂ ਪਹਿਲਾਂ ਤਾਂ ਮੈਂ ਪਲੱਸ 2 ਕੀਤੀ ਸੀ। ਪਲੱਸ 2 ਇੱਕ ਸਾਲ ਬਾਅਦ ਮੈਂ ਬਿਜਲੀ ਦਾ ਕੰਮ ਕਰਨਾ ਸ਼ੁਰੂ ਕਰਤਾ ਸੀ ਅਤੇ ਉਸ ਵਕਤ ਮੈਨੂੰ ਲਾਈਫ ਮੇਰੀ ਬਹੁਤ ਵਧੀਆ ਲੱਗਦੀ ਸੀ, ਬਹੁਤ ਵੀ ਜਿੱਦਾਂ ਖੁਸ਼ੀਆਂ ਹੀ ਖੁਸ਼ੀਆਂ ਦੀ ਕਿਸਮ ਦੀਆਂ।
ਠੀਕ ਹੈ। ਹੂੰ। ਹੂੰ।
ਪਰ ਉਹ ਖੁਸ਼ੀ ਨੂੰ ਇੱਕਦਮ ਨਜ਼ਰ ਲੱਗਣਾ ਜਿੱਦਾਂ ਕਿ ਹੋ ਗਿਆ, ਉਹ ਇੱਕਦਮ ਬਸ ਸਾਰਾ ਕੁਛ ਠੱਪ ਹੋ ਗਿਆ ਜੀ।
ਹੂੰ, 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 ਹੂੰ।
ਮੇਰਾ ਮਾਇੰਡ ਇਤਨਾ ਉਹ ਹੋ ਗਿਆ ਸੀ ਵੀ ਬਸ ਮੈਂ ਕੁਛ ਕਰ ਲਵਾਂ, ਪਰ ਮੈਂ ਮਰਨਾ ਚਾਹੁੰਦਾ।
ਡਿਪਰੈਸ।
ਮੈਂ ਆਪਣੇ ਡੈਡੀ ਨਾਲ ਬਹੁਤ ਲੜਦਾ ਹੁੰਦਾ ਸੀ ਵੀ ਮੈਨੂੰ ਮਾਰ ਦਿਓ, ਮੈਨੂੰ ਮਾਰ ਦਿਓ, ਮੈਂ ਨਹੀਂ ਜੀਣਾ ਚਾਹੁੰਦਾ।
ਹੂੰ, ਹੂੰ, ਹੂੰ। ਅੱਛਾ, ਅੱਛਾ।
ਪਰ ਜਦੋਂ ਮੈਂ ਸ਼ੁਕਰ ਗੁਜ਼ਾਰ ਹਾਂ ਜੀ ਸਾਹਿਬ ਹਮੈਂਟੀ ਸਾਹਿਬ ਗੋਡ ਦਾ, ਜਦੋਂ ਮੈਂ ਇੱਥੇ ਆਇਆ ਜੀ, 8.5 ਮਹੀਨੇ ਮੇਰਾ ਟ੍ਰੀਟਮੈਂਟ ਚੱਲਿਆ ਬੈੱਡ ਸੋਲ ਦਾ ਜੀ।
ਹੂੰ, ਹੂੰ।
ਸਾਰੇ ਬੈੱਡ ਸੋਲ ਮੇਰੇ ਕਵਰ ਕਰ ਗਏ ਜੀ, ਜੋ 3.5 ਸਾਲ ਕਵਰ ਹੋ ਨਹੀਂ ਪਾ ਰਹੇ ਸੀ ਇੱਕ ਵੀ ਜ਼ਖਮ ਜੀ।
ਹੂੰ, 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 ਹੂੰ।
ਇੱਥੇ ਆ ਕੇ ਸਾਰੇ ਜ਼ਖਮ ਮੇਰੇ ਕਵਰ ਹੋ ਗਏ ਜੀ। ਅਤੇ ਇੱਥੇ ਆ ਕੇ ਹੀ ਮੈਂ ਜੋ ਆਪਣਾ ਉੱਨ ਦਾ ਕੰਮ ਸਿੱਖਿਆ ਜੀ।
ਠੀਕ ਹੈ। ਉਹ ਮੋਟੀਵੇਸ਼ਨ ਦੁਬਾਰਾ ਕਿਵੇਂ ਆਈ ਅੰਦਰ ਕਿ ਮੈਂ ਕੁਛ ਕਰਾਂ?
ਹਾਂ ਜੀ, ਬਹੁਤ ਵੱਡਾ ਸਹਿਯੋਗ ਹੈ ਸਵਰਨ ਵੀਰ ਦਾ ਜੀ ਔਰ ਦੀਪਿਕਾ ਦੀ ਔਰ ਮਨੀਸ਼ ਭਈਆ ਦਾ ਜੀ।
ਹੂੰ। ਠੀਕ ਹੈ।
ਕਿਉਂਕਿ ਜਦੋਂ ਮੈਂ ਨਵਾਂ ਨਵਾਂ ਇੱਥੇ ਆਇਆ ਸੀ, ਜਦੋਂ ਮੈਨੂੰ ਇੱਥੇ ਅੰਦਰ ਲਟਾਇਆ ਗਿਆ ਸੀ, ਤਾਂ ਮੈਂ ਮਨੀਸ਼ ਵੀਰ ਨੂੰ ਕਹਿੰਦਾ ਸੀ ਵੀ ਵੀਰ ਜੀ ਮੈਂ ਘਰ ਜਾਣਾ, ਮੈਨੂੰ ਛੁੱਟੀ ਦੇ ਦਿਓ, ਮੈਂ ਨਹੀਂ ਇੱਥੇ ਰਹਿਣਾ। ਵੀਰ ਜੀ ਮੈਨੂੰ ਬਹੁਤ ਸਮਝਾਉਂਦੇ, ਨਹੀਂ Sher Singh, ਬੈਠ ਦਾ ਟ੍ਰੀਟਮੈਂਟ ਕਰਾ, ਬੈੱਡ ਦਾ ਇਲਾਜ ਕਰਾ, ਬੈੱਡ ਠੀਕ ਕਰਾ, ਫਿਰ ਜਿੱਦਾਂ ਮਰਜ਼ੀ ਘਰ ਚੱਲ ਜੀ।
ਹੂੰ। ਹੂੰ। ਹੂੰ।
ਹੌਲੀ ਹੌਲੀ ਵੀਰ ਜੀ ਨੇ ਸਮਝਾਇਆ, ਵੀ ਵੱਡੇ ਵੀਰ ਜੀ ਨੇ ਸਮਝਾਇਆ, ਦੀਪਕ ਜੀ ਨੇ ਸਮਝਾਇਆ। ਤੋ ਕਹਿੰਦੇ ਹੁੰਦੇ ਆ ਵੀ ਜਦੋਂ ਇੱਕ ਮਦਦ ਮਿਲਣੀ ਸ਼ੁਰੂ ਹੋ ਜਾਂਦੀ ਨਾ, ਤਾਂ ਬੰਦੇ ਦਾ ਮਾਇੰਡ ਅੱਗੇ ਆਟੋਮੈਟਿਕ, ਹਾਂਜੀ, ਸਹੀ ਸੰਗਤ ਵਿੱਚ ਆਏ, ਹਾਂਜੀ ਹਾਂਜੀ, ਟਿਕਣ ਲੱਗ ਗਏ ਜੀ।
ਹੂੰ, ਹੋ ਜਾਂਦਾ ਥੋੜਾ ਥੋੜਾ ਪਿਘਲਣ ਲੱਗ ਗਏ ਤੁਸੀਂ, ਹੈ ਨਾ?
ਫਿਰ ਹੌਲੀ ਹੌਲੀ ਵੀਰ ਜੀ ਮੈਨੂੰ ਇਹ ਵੀ ਕਹਿੰਦੇ ਹੁੰਦੇ ਸੀ ਨਾਲ ਨਾਲ ਸਵਰਨ ਵੀਰ ਜੀ ਵੀ ਨਹੀਂ ਕਿ ਜਦੋਂ ਵੀ ਇਹਨਾਂ ਨੇ ਆਉਣਾ ਨਾ ਜੀ, ਤਾਂ ਇਹਨਾਂ ਨੇ ਇੱਕੋ ਹੀ ਗੱਲ ਕਹਿਣੀ ਵੀ Sher Singh ਦੇਖ ਲੈ ਵੀਰੇ, ਹੁਣ ਤੁਸੀਂ ਇੱਥੇ ਆਏ ਹੋ ਨਾ, ਤੁਹਾਡੇ ਕੋਲ ਟਾਈਮ ਹੈ ਜੀ, ਤਾਂ ਤੁਸੀਂ ਜਿੱਦਾਂ ਕਿ ਫੋਨ ਚਲਾ ਰਹੇ ਹੋ ਨਾ, ਫੋਨ 'ਚ ਤੁਹਾਨੂੰ ਇੱਦਾਂ ਬਥੇਰਾ ਕੁਛ ਮਿਲ ਜਾਣਾ ਜੋ ਤੁਹਾਡੇ ਅੱਗੇ ਕੰਮ ਆਊਗਾ ਜ਼ਿੰਦਗੀ ਦੇ ਵਿੱਚ, ਪੂਰੀ ਲਾਈਫ ਦੇ ਵਿੱਚ ਜੀ।
ਹੂੰ। ਹੂੰ, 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 ਹੂੰ।
ਤਾਂ ਫਿਰ ਮੈਂ ਇਹਨਾਂ ਦੀ ਉਹੀ ਗੱਲ ਨੂੰ ਫੋਲੋ ਕੀਤਾ ਜੀ।
ਹੂੰ, ਹੂੰ।
ਅਤੇ ਜਿੱਦਾਂ ਮੈਂ ਇੱਕ ਕੱਢਿਆ ਵੀ ਯੂਟਿਊਬ ਤੋਂ ਵੀ ਹਾਂ ਮੈਂ ਦੇਖੀਏ ਕੱਢ ਕੇ ਕੁਛ ਨਿਕਲਦਾ ਕਿ ਨਹੀਂ, ਤਾਂ ਉੱਨ ਦਾ ਜੇ ਵਾਲ ਫਲਾਵਰ ਆ ਗਏ ਜੀ ਉੱਨ ਦੇ ਬਣਾਏ ਹੋਏ।
ਹੂੰ, ਹੂੰ। ਠੀਕ ਹੈ।
ਅਤੇ ਮੈਂ ਉਹ ਬਣਾਉਣੇ ਵੀ ਦੀ ਨੂੰ, ਦੀਪਿਕਾ ਦੀ ਨੂੰ ਬੋਲਿਆ, ਦੀਦੀ ਮੈਂ ਇਹ ਬਣਾਉਣਾ ਚਾਹੁੰਦਾ ਜੀ।
ਹੂੰ, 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 ਹੂੰ।
ਜੀ ਕੋਈ ਬਾਤ ਨਹੀਂ, ਤੁਸੀਂ ਬਣਾਓ, ਮੈਂ ਉੱਨ ਤੁਹਾਨੂੰ ਲੈ ਕੇ ਦਿੰਦੀ ਹਾਂ। ਅਤੇ ਇੱਥੇ ਇੱਕ ਲੀਲਮਾ ਦੀਦੀ ਸੀ ਉੜੀਸਾ ਤੋਂ ਜੀ, ਅਤੇ ਉਹ ਉੱਨ ਦਾ ਕੰਮ ਉਸ ਵਕਤ ਕਰਦੇ ਸੀ 2020 'ਚ ਜੀ।
ਹੂੰ, ਹੂੰ, ਹੂੰ। ਹੂੰ, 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 ਹੂੰ। ਠੀਕ ਹੈ।
ਅਤੇ ਉਹਨਾਂ ਨੇ ਹੀ ਮੈਨੂੰ ਸਟਾਰਟਿੰਗ ਵਿੱਚ ਫਿਰ ਉੱਨ ਦਾ ਸਿਖਾਇਆ ਸਾਰਾ ਕੁਛ, ਕਿਵੇਂ ਕੁਛ ਕਰਨਾ, ਕਿਵੇਂ ਉੱਨ ਦੀ ਟੋਪੀ ਬਣਾਉਣੀ ਹੈ, ਸਾਰਾ ਕੁਛ ਵੀ ਉਹਨਾਂ ਨੇ ਮੈਨੂੰ ਦੱਸਿਆ ਜੀ।
ਹੂੰ, ਹੂੰ, ਹੂੰ।
ਅਤੇ ਫਿਰ ਉਹਨਾਂ ਤੋਂ ਹੀ ਸਿੱਖਿਆ ਜੀ ਅੱਗੇ।
ਹੂੰ, ਹੂੰ, ਹੂੰ। ਇਹ ਸਾਰਾ ਤੁਹਾਡਾ ਹੱਥੀਂ ਬਣਿਆ ਹੋਇਆ ਨਾ ਭਾਜੀ?
ਹਾਂਜੀ, ਸਾਰਾ ਕੁਛ ਹੱਥੀਂ ਬਣਿਆ ਹੋਇਆ ਜੀ।
ਇਹਦੇ ਨਾਲ ਕੀ ਹੋਇਆ ਵੀ ਮੇਰਾ ਪੂਰਾ ਮਾਇੰਡ ਹੀ ਚੇਂਜ ਹੋ ਗਿਆ ਜੀ।
ਚੇਂਜ ਹੋ ਗਿਆ।
ਮੇਰੇ 'ਚ ਇੱਕ ਜਿੱਦਾਂ ਖੁਸ਼ੀ ਦੀ ਲਹਿਰ ਬੋਲਦੇ ਨੇ ਜੀ, ਉਹ ਆਉਣੀ ਸ਼ੁਰੂ ਹੋ ਗਈ ਜੀ।
ਹੂੰ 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 ਉੱਦਾਂ ਬੈੱਡ ਸੋਲ ਹੁਣ ਠੀਕ ਨੇ?
ਤਾਂ ਮੈਂ ਹਾਂਜੀ। ਹਾਂਜੀ, ਹੁਣ ਬਿਲਕੁਲ ਬੈੱਡ ਸੋਰ ਠੀਕ ਹੈ ਜੀ।
ਠੀਕ ਹੈ।
ਅਤੇ ਹੁਣ ਮੈਂ ਬਿਲਕੁਲ ਆਪਣੇ ਆਪ ਸਾਰੀ ਕਿਰਿਆ ਕਰ ਲੈਂਦਾ, ਆਪਣੀ ਨਿੱਜੀ ਕਿਰਿਆ, ਆਪਣੇ ਆਪ ਵੀਲਚੇਅਰ 'ਤੇ ਬਹਿ ਵੀ ਜਾਂਦਾ ਜੀ, ਸਾਰਾ ਕੁਛ ਕਰ ਲੈਂਦਾ ਜੀ।
ਹੂੰ ਹੂੰ।
ਅਤੇ ਨਾਲ ਦੇ ਪੇਸ਼ੈਂਟਾਂ ਨੂੰ ਵੀ ਦੱਸਦਾ ਵੀ ਹਾਂ ਵੀ ਤੁਸੀਂ ਜ਼ਿੰਦਗੀ ਵਿੱਚ ਕਿੱਦਾਂ ਅੱਗੇ ਵੱਧ ਸਕਦੇ ਹੋ, ਕੀ ਕੀ ਕਰ ਸਕਦੇ ਹੋ ਜੀ।
ਵਾਹ ਵਾਹ! ਕਹਿੰਦੇ ਜਿੱਦਾਂ ਪਹਿਲਾਂ ਤੁਹਾਨੂੰ ਕੋਈ ਸਮਝਾਉਣਾ ਹੈ, ਉਦੋਂ ਤੁਸੀਂ ਵੀ ਨਹੀਂ ਸੁਣ ਰਹੇ ਸੀਗੇ, ਪਰ ਹੁਣ ਤੁਸੀਂ ਵੀ ਅੱਗੇ ਮੋਟੀਵੇਟ ਕਰ ਰਹੇ ਹੋ।
ਹਾਂਜੀ ਹਾਂਜੀ। ਹਾਂਜੀ, ਹੁਣ ਵੀ ਮੇਰੇ ਕੋਲ ਜਿੱਦਾਂ ਕਿ ਕਈ ਪੇਸ਼ੈਂਟ ਜਿੱਦਾਂ ਵੀ ਸਿੱਖਣਾ ਚਾਹੁੰਦੇ ਆ ਜੀ ਕਰੋਸ਼ੀਏ ਦਾ, ਉਹਨਾਂ ਨੂੰ ਸਿਖਾਈਦਾ ਜੀ ਅਤੇ ਉਹ ਵੀ ਕਰੋਸ਼ੀਏ ਦਾ ਕੰਮ ਕਰ ਰਹੇ ਆ ਜੀ ਅੱਗੇ।
ਹਾਂਜੀ। ਅੱਛਾ। ਵਾਹ ਵਾਹ ਵਾਹ!
ਬੇਸ਼ੱਕ ਇੱਥੋਂ ਚਲੇ ਵੀ ਗਏ ਆ ਜੀ, ਉਹ ਘਰ ਜਾ ਕੇ ਵੀ ਇਹ ਕੰਮ ਕਰ ਰਹੇ ਆ ਜੀ ਅਤੇ ਉਹਨਾਂ ਦੀ ਵਿਕਰੀ ਵੀ ਹੋ ਰਹੀ ਹੈ ਜੀ।
ਹੂੰ। ਠੀਕ ਹੈ। ਆ ਤੁਸੀਂ ਰੱਖੀ ਹੋਈ ਹੈ ਉਹਨੇ ਕਰੋਸ਼ੀਏ ਨਾਲ ਬੁਣ ਕੇ ਦਿਖਾਓਗੇ ਕੁਛ?
ਹਾਂਜੀ। ਜੀ ਜੀ ਜੀ, ਮੈਂ ਤੁਹਾਨੂੰ ਪਹਿਲਾ ਸਟੈਪ ਜੋ ਕਰੋਸ਼ੀ ਪਹਿਲੇ ਜੋ ਹੁੰਦਾ ਹੈ, ਸਭ ਤੋਂ ਪਹਿਲਾਂ ਕਰੋਸ਼ੀ ਵਿੱਚ ਹਰ ਇੱਕ ਡਿਜ਼ਾਇਨ ਨੂੰ ਚੈਨ ਚਾਹੀਦੀ ਹੁੰਦੀ ਹੈ ਜੀ।
ਜੀ ਜੀ ਜੀ। ਠੀਕ ਹੈ ਜੀ, ਹਾਂਜੀ।
ਜਿੱਦਾਂ ਮੈਂ ਕਿਹਾ, ਹਾਂਜੀ, ਆਹ ਚੈਨ ਹੈ ਜੀ ਕਰੋਸ਼ੀ ਦੀ, ਜਿੱਦਾਂ ਵੀ ਚੈਨ ਹੈ ਸਾਰਿਆਂ ਨੂੰ ਇਹ ਚਾਹੀਦੀ ਹੈ ਜੀ।
ਹੱਥ ਤਾਂ ਬਹੁਤ ਵਧੀਆ ਚੱਲ ਰਿਹਾ ਤੁਹਾਡਾ ਤਾਂ।
ਹਾਂ, ਹਾਂਜੀ।
ਕਿੰਨੇ ਟਾਈਮ 'ਚ ਬਣਾ ਲੈਂਦੇ ਹੋ? ਜਿਵੇਂ ਆਹ ਟੋਪੀ ਬਣਾਉਣੀ ਹੈ ਤੁਸੀਂ ਹਨਾ, ਇਹ ਕੈਪ ਕਿੰਨੀ ਦੇਰ 'ਚ ਬਣਾ ਲੈਂਦੇ ਹੋ ਤੁਸੀਂ?
ਪਹਿਲੇ ਮੈਨੂੰ ਇਸ ਟੋਪੀ ਕੈਪ ਨੂੰ ਬਣਾਉਣ ਨੂੰ 2 ਦਿਨ ਲੱਗਦੇ ਹੁੰਦੇ ਸੀ ਸਟਾਰਟਿੰਗ ਵਿੱਚ, ਪਰ ਹੁਣ ਮੈਂ ਇੱਕ ਦਿਨ 'ਚ ਬਣਾ ਲੈਂਦਾ ਜੀ।
2 ਦਿਨ ਲੱਗਦੇ ਸੀ ਪਹਿਲਾਂ। ਇੱਕ ਦਿਨ 'ਚ।
ਹਾਂਜੀ, ਆਹ ਜਿਵੇਂ ਕਿ ਚੈਨ ਹੈ ਜੀ, ਚੈਨ ਬਣਾਉਣੀ ਹੈ ਮੈਂ, ਫਿਰ ਇਹਨੂੰ ਰਾਊਂਡ 'ਚ ਕਰ ਦੇਣਾ ਕਿ ਬਸ ਇੱਦਾਂ।
ਬਹੁਤ ਵਧੀਆ। ਹੂੰ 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 ਹੂੰ। ਇੱਕ ਮੈਂ ਡਿਜ਼ਾਈਨ ਦਿਖਾਨੀ ਆ, ਇਹ ਤਾਂ ਬਹੁਤ ਸੋਹਣਾ ਬਣਾਇਆ ਹੋਇਆ ਤੁਸੀਂ ਭਾਜੀ।
ਹਾਂਜੀ।
ਆਹ ਡਿਜ਼ਾਈਨ ਵੱਖਰਾ ਹੀ ਡਿਜ਼ਾਈਨ ਦੇਖੋ ਬੱਚੇ ਦਾ, ਕਿੰਨੀ ਪਿਆਰੇ ਪਿਆਰੇ ਨੇ। ਭਾਜੀ ਆ ਜਾਓ ਤੁਸੀਂ ਵੀ। ਸਵਰਨ ਭਾਜੀ ਆਪਣੇ ਨਾਲ ਹੋਣਗੇ। ਸਤਿ ਸ਼੍ਰੀ ਅਕਾਲ ਭਾਜੀ, ਠੀਕ ਹੋ ਭਾਜੀ?
ਸਤਿ ਸ਼੍ਰੀ ਅਕਾਲ ਜੀ। ਜੀ, ਬਹੁਤ ਵਧੀਆ।
ਵੀਰ ਜੀ, ਮੈਨੂੰ ਇਹ ਦੱਸੋ, ਜਿਵੇਂ ਬੈੱਡ ਸੋਰ ਹੋ ਗਿਆ ਠੀਕ, ਅਕਸਰ ਆਪਾਂ ਦੇਖਦੇ ਹਾਂ ਨਹੀਂ ਠੀਕ ਹੁੰਦੇ, ਤੇ ਇਹਦਾ ਵੱਖਰਾ ਇਲਾਜ ਤੁਹਾਡੇ ਕੋਲ ਕਿਵੇਂ ਆ, ਕੀ ਚੀਜ਼ ਕਰਦੇ ਹੋ?
ਅਸੀਂ ਬੇਸਿਕ ਚੀਜ਼ਾਂ ਸਹੀ ਢੰਗ ਨਾਲ ਕਰਦੇ ਹਾਂ।
ਅੱਛਾ ਜੀ।
ਹਾਂਜੀ, ਜਦ ਅਸੀਂ ਰਾਤ ਨੂੰ ਸੁੱਤੇ ਪਏ ਹਾਂ, ਸੁੱਤੇ ਸੁੱਤੇ ਅਸੀਂ ਕਰਵਟ ਲੈ ਲੈਂਦੇ ਹਾਂ ਨਾ, ਸਾਡਾ ਸਬਕੌਂਸ਼ੀਅਸ ਮਾਈਂਡ ਸਾਨੂੰ ਕਰਵਟ ਦਵਾ ਦਿੰਦਾ, ਕਿਉਂਕਿ ਸਾਡੀ ਜੋ ਬਲੱਡ ਵੇਨਸ ਹੁੰਦੀਆਂ ਉਹ ਦੱਬੀਆਂ ਹੁੰਦੀਆਂ, ਬਲੱਡ ਫਲੋ ਨਹੀਂ ਹੋ ਰਿਹਾ ਹੁੰਦਾ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਠੀਕ ਹੈ।
ਲੇਕਿਨ ਇਹਨਾਂ ਨੂੰ ਪਤਾ ਨਹੀਂ ਚੱਲਦਾ, ਸਪਾਈਨਲ ਕੋਰਡ ਇੰਜਰੀ ਦੇ ਕਾਰਨ ਇਹਨਾਂ ਦੇ ਸਬ ਮਾਈਂਡ ਨੂੰ ਸਿਗਨਲ ਨਹੀਂ ਜਾਂਦਾ ਕਿ ਤੁਹਾਡੀ ਬਲੱਡ ਫਲੋ ਬੰਦ ਹੋ ਗਿਆ ਹੈ।
ਓਕੇ।
ਉਸ ਦੇ ਕਾਰਨ ਪ੍ਰੈਸ਼ਰ ਸੋਰ, ਉਸ ਤੋਂ ਬਾਅਦ ਉਹ ਬੈੱਡ ਸੋਰ ਬਣ ਜਾਂਦਾ ਹੈ।
ਓਕੇ।
ਅਸੀਂ ਬੇਸਿਕ ਚੀਜ਼ਾਂ ਸਹੀ ਢੰਗ ਨਾਲ ਕਰਦੇ ਹਾਂ ਔਰ ਠੀਕ ਕਰ ਦਿੰਦੇ ਹਾਂ। ਲੋਕ ਸਾਨੂੰ ਬਹੁਤ ਬਹੁਤ ਪੁੱਛਦੇ ਹੁੰਦੇ ਕਿ ਇੱਦਾਂ ਦਾ ਖਾਸ ਕਿਆ ਕਰਦੇ ਹੋ, ਤਾਂ ਸਾਡਾ ਇਹੀ ਜਵਾਬ ਹੈ ਜੀ।
ਠੀਕ ਹੈ। ਹੂੰ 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 ਹੂੰ। ਭਾਜੀ, ਇਸ ਲਾਈਨ ਵੱਲ ਤੁਸੀਂ ਕਿੱਦਾਂ ਆਏ? ਇੱਕ ਹੁੰਦਾ ਕਿ ਕਈ ਲੋਕ ਬੜੇ ਹਾਈਜੀਨ ਰਹਿਣਾ ਚਾਹੁੰਦੇ ਕਿ ਨਹੀਂ ਕੋਲ ਨਹੀਂ ਜਾਣਾ, ਬੜੀ ਸਮੈਲ ਆਉਂਦੀ, ਇੱਦਾਂ ਨਹੀਂ ਜਾਣਾ, ਤੇ ਤੁਸੀਂ ਕਿਵੇਂ ਇਸ ਚੀਜ਼ 'ਚ ਆਏ ਫਿਰ?
ਮੇਰੇ ਮਦਰ ਨੂੰ 12 ਸਾਲ ਹੋ ਗਏ ਜੀ ਨਾ, ਬਹੁਤ ਹੀ ਭਿਆਨਕ ਬੈੱਡ ਸੋਰ ਸੀਗਾ। 1.5 ਸਾਲ ਮਾਂ ਦੇ ਸਿਰਹਾਣੇ ਬੈਠੇ ਰਹੇ ਹਾਂ, ਤਾਂ ਜਾ ਕੇ ਮਾਂ ਬਚਾਈ ਹੈ। ਬਹੁਤ ਭਿਆਨਕ ਬੈੱਡ ਸੋਰ ਸੀ ਮੰਮੀ ਦੇ ਵੀ।
ਅੱਛਾ।
ਹਾਂ, ਤਾਂ ਕਰਕੇ ਆਪ ਆਪਣੇ ਉੱਪਰ ਇਹ ਚੀਜ਼ ਹੰਢਾਈ ਹੋਈ ਹੈ।
ਫਿਰ
ਦੁੱਖ
ਜਦੋਂ ਮੰਮਾ ਨੂੰ ਹੋਇਆ ਸੀ ਉਦੋਂ ਕਦੇ ਪਹਿਲਾਂ ਦੇਖਿਆ ਸੀ ਕਿ ਇਹ ਵੀ ਕੁਝ ਹੁੰਦਾ?
ਪਤਾ ਹੀ ਨਹੀਂ ਸੀਗਾ ਕਿ ਇੱਦਾਂ ਦੀ ਕੋਈ ਇੰਜਰੀ ਵੀ ਹੁੰਦੀ ਹੈ, ਇੱਦਾਂ ਦਾ ਕੁਛ ਬੈੱਡ ਸੋਰ ਨਾਮ ਦੀ ਵੀ ਕੋਈ ਚੀਜ਼ ਹੁੰਦੀ ਹੈ, ਪਤਾ ਹੀ ਨਹੀਂ ਸੀਗਾ।
ਹੂੰ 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 ਹੂੰ। ਕੁਛ ਚੀਜ਼ ਦੱਸ ਸਕਦੇ ਹੋ ਕਿ ਬਚਾਓ ਕਿਵੇਂ ਕਰ ਸਕਦੇ ਹਾਂ ਆਪਾਂ?
ਬਚਾਵ ਕਿਵੇਂ ਕਰ ਸਕਦੇ ਹਾਂ, ਇਹ ਕੁਐਸਚਨ ਆਪਣੇ ਆਪ 'ਚ ਇਨਕੰਪਲੀਟ ਤਾਂ ਹੋ ਜਾਂਦਾ ਕਿਉਂਕਿ ਜਦ ਤੱਕ ਉਹ ਹੁੰਦਾ ਨਹੀਂ ਨਾ, ਐਕਸਪੀਰੀਅੰਸ ਨਹੀਂ ਕਰਦੇ।
ਹੂੰ
ਲੋਕ ਇਹਨੂੰ ਨਾਰਮਲ ਜ਼ਖਮ ਵਾਂਗ ਲੈਂਦੇ ਆ, ਬਟ ਇਹ ਨਾਰਮਲ ਜ਼ਖਮ ਨਹੀਂ ਹੈ ਨਾ।
ਹੂੰ ਹੂੰ ਹੂੰ
ਇਹ bed sore spinal cord injury ਤੋਂ ਬਾਅਦ ਹੋਣਾ ਬੜੀ ਅਲੱਗ ਅਲੱਗ ਤਰ੍ਹਾਂ ਦੀ ਸਥਿਤੀ ਹੈ, ਕਿਉਂਕਿ ਸਰੀਰ ਦੇ ਵਿੱਚ ਦਰਦ ਨਾ ਹੋਣਾ ਇਹ ਆਪਣੇ ਆਪ 'ਚ ਬਹੁਤ ਵੱਡੀ ਪ੍ਰੋਬਲਮ ਹੈ।
ਹੂੰ ਹੂੰ ਹੂੰ। ਹਾਂ, ਦਰਦ ਹੀ ਪਤਾ ਹੀ ਨਹੀਂ ਲੱਗ ਰਿਹਾ।
ਦਰਦ ਦਾ ਅਹਿਸਾਸ ਬਹੁਤ ਜ਼ਰੂਰੀ ਹੈ।
ਬਿਲਕੁਲ।
ਜੇ ਤੁਸੀਂ ਗਰਮ ਤਵੇ 'ਤੇ ਹੱਥ ਰੱਖ ਰਹੇ ਹੋ, ਤੁਹਾਨੂੰ ਗਰਮ ਦਾ ਪਤਾ ਹੀ ਨਾ ਚੱਲੇ, ਤੁਸੀਂ ਜਲ ਜਾਓਗੇ।
ਹੂੰ, ਬਿਲਕੁਲ ਬਿਲਕੁਲ।
ਕੁਝ ਇਸ ਤਰ੍ਹਾਂ ਦੀ ਚੀਜ਼ ਹੈ, ਸੋ ਬਹੁਤ ਮੁਸ਼ਕਿਲ ਹੈ।
ਹੂੰ। ਇੱਦਾਂ ਹੈ ਕਿ ਬੈਠੇ ਰਹਿਣ ਕਰਕੇ, ਲੇਟੇ ਰਹਿਣ ਕਰਕੇ ਹੀ ਹੁੰਦਾ?
ਹਾਂ
ਹਾਂ,
ਅੱਛਾ, ਯਾਨੀ ਮੂਵਮੈਂਟ ਚਾਹੀਦੀ ਹੈ ਆਪਣੀ ਬਾਡੀ ਦੀ।
ਮੂਵਮੈਂਟ ਚਾਹੀਦੀ ਹੈ ਰੈਗੂਲਰ।
ਬਿਲਕੁਲ।
ਜੀ, ਪੇਸ਼ੈਂਟ ਕਿਆ ਕਰਦੇ ਸਟਾਰਟਿੰਗ ਦੇ ਵਿੱਚ, ਜਿੱਦਾਂ ਕਿ ਕਿਸੇ ਵੀ ਹੋਸਪਿਟਲ ਵਿੱਚ ਛੁੱਟੀ ਮਿਲਦੀ ਹੈ ਇਸ ਪੇਸ਼ੈਂਟ ਨੂੰ, ਉਹ ਘਰ ਜਾ ਕੇ ਕੀ ਕਰਦੇ ਵੀ ਉਹ ਸਿੱਧੇ ਪੋਜੀਸ਼ਨ ਵਿੱਚ ਲੇਟਣ ਦਾ ਜ਼ਿਆਦਾਤਰ ਪੇਸ਼ੈਂਟ ਇੱਦਾਂ ਹੀ ਕਰਦੇ ਆ ਵੀ ਸਿੱਧੀ ਪੋਜੀਸ਼ਨ ਵਿੱਚ ਲੇਟੇ ਰਹਿੰਦੇ ਆ ਜੀ।
ਹੂੰ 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 ਹੂੰ
ਉਹਨਾਂ ਨੂੰ ਇੱਦਾਂ ਵੀ ਉਹ ਅੱਛਾ ਵਧੀਆ ਫੀਲ ਹੁੰਦਾ ਜੀ, ਅਤੇ ਉਹ ਇਸੀ ਪੋਜੀਸ਼ਨ ਲੇਟਣ ਦੇ ਕਾਰਨ ਕੀ ਹੁੰਦਾ ਕਿ ਸਾਡੇ ਬੈਕ 'ਤੇ ਨਾ ਇੱਥੇ ਜੋ ਹੱਡੀ ਹੈ ਜੀ, ਇੱਥੇ ਦੱਬ ਪੈਣੀ ਸ਼ੁਰੂ ਹੋ ਜਾਂਦੀ ਬਹੁਤ ਜ਼ੋਰ 'ਤੇ।
ਹੂੰ ਹੂੰ
ਤਾਂ ਇਹ ਜੋ ਦੱਬ ਪੈਂਦੀ ਹੈ ਤਾਂ ਨਾ ਕਿ ਸਾਨੂੰ ਪਤਾ ਨਹੀਂ ਲੱਗਦਾ, ਨਾ ਜਲਨ ਹੋ ਰਹੀ, ਕੁਛ ਵੀ ਨਹੀਂ ਪਤਾ ਲੱਗਦਾ।
ਹੂੰ ਹੂੰ ਹੂੰ।
ਉਹ ਇੱਕਦਮ ਹੀ ਇੱਥੇ ਨਾ ਫਿਰ ਰੱਟਣ ਪੈ ਜਾਊਗਾ ਕਾਲਾ ਜਿਹਾ ਜੀ, ਅਤੇ ਉਹ ਰੱਟਣ ਇੱਕਦਮ ਇੱਕ ਦੋ ਦਿਨਾਂ ਵਿੱਚ ਹੀ ਉਹ ਸਾਰਾ ਬਣ ਕੇ ਬੈਡਸੋਲ ਬਾਹਰ ਆ ਜਾਊਗਾ ਜੀ।
ਅੱਛਾ। ਓਕੇ।
ਬਟ ਇੱਧਰ ਬੈਡਸੋਲ ਹੋ ਗਿਆ ਨਾ ਜੀ, ਫਿਰ ਪੇਸ਼ੈਂਟ ਕੀ ਕਰਦਾ, ਚਲੋ ਹੁਣ ਇੱਧਰ ਜ਼ਖਮ ਹੋ ਗਿਆ ਸਾਡੇ, ਤਾਂ ਫਿਰ ਅਸੀਂ ਇੱਦਾਂ ਲੇਟਣਾ ਸ਼ੁਰੂ ਕਰ ਦਿੰਦੇ ਜੀ, ਤਾਂ ਉਹ ਦੂਜੀ ਸਾਈਡ ਨੂੰ ਲੇਟਣਾ ਸ਼ੁਰੂ ਕਰ ਦਿੰਦੇ।
ਹੂੰ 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 ਹੂੰ
ਇਸ ਸਾਈਡ ਵੀ ਪੂਰਾ ਪੂਰਾ ਦਿਨ ਲੇਟੇ ਰਹਿੰਦੇ ਆ ਜੀ, ਤਾਂ ਇਸ ਸਾਈਡ ਵੀ ਜ਼ਖਮ ਹੋ ਜਾਂਦੇ ਜੀ, ਇਵੇਂ ਇੱਧਰ ਹੋ ਜਾਂਦਾ ਜੀ।
ਹੂੰ ਹੂੰ
ਅਤੇ ਇੱਦਾਂ ਹੀ ਸਾਰੇ ਪੇਸ਼ੈਂਟ ਜਿੱਦਾਂ ਕਿ ਕੂਹਣੀਆਂ ਕੋਲੋਂ ਹੋ ਜਾਂਦੇ ਆ, ਗੋਡਿਆਂ ਕੋਲੋਂ ਜੀ, ਆਹ ਥੱਲੇ ਗਿੱਟਿਆਂ ਕੋਲੋਂ ਜੀ, ਸਾਰੇ ਜ਼ਖਮ ਨਾਲ ਭਰ ਜਾਂਦੇ ਜੀ ਪੇਸ਼ੈਂਟ ਜੀ, ਕਿਉਂਕਿ ਪਤਾ ਹੀ ਨਹੀਂ ਹੁੰਦਾ ਉਹਨਾਂ ਨੂੰ।
ਹੂੰ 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 ਹੂੰ
ਹੁਣ ਇੱਕ ਸਭ ਤੋਂ ਵੱਡੀ ਗੱਲ ਇੱਕ ਇਹ, ਹੁਣ ਮੈਂ ਵੀਲਚੇਅਰ 'ਤੇ ਬੈਠਿਆ ਹੋਇਆ ਨਾ ਜੀ, ਹੁਣ ਮੈਂ ਜਿਵੇਂ ਇੱਦਾਂ ਬੈਠਾ ਰਿਹਾ ਨਾ ਥੱਲੇ, ਤਾਂ ਮੇਰੇ ਬਟਕ ਦੇ ਉੱਪਰ ਬੈਡਸੋਲ ਹੋਣੇ ਸ਼ੁਰੂ ਹੋ ਜਾਣਗੇ। ਦੋ ਮਤਾ ਸਮਝ ਨਹੀਂ ਲੱਗਦਾ, 2 ਘੰਟੇ ਬੈਠ ਕੇ ਮੈਂ ਇੱਦਾਂ, ਤਾਂ ਮੇਰੇ ਬੈਡਸੋਲ ਤਿਆਰ ਹੈ ਜੀ।
ਹੂੰ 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 ਹੂੰ।
ਇਸ ਕਰਕੇ ਮੈਨੂੰ ਸਭ ਤੋਂ ਪਹਿਲਾਂ ਨਾ ਵੀਲਚੇਅਰ ਦੇ ਉੱਪਰ ਪੁਸ਼ਪ ਲੈਣਾ ਬਹੁਤ ਜ਼ਰੂਰੀ ਹੈ।
ਓਕੇ।
ਜੇ ਮੈਂ ਪੁਸ਼ਪ ਨਹੀਂ ਲਿਆ ਤਾਂ ਮੇਰੇ ਬੈਡਸੋਲ ਹੈ ਜੀ।
ਬਲੱਡ ਦਾ ਫਲੋ ਨਿਕਲ ਗਿਆ।
ਹਾਂਜੀ, ਉਹ ਮੈਂ ਜਿੱਦਾਂ ਕਿ ਕੰਟੀਨਿਊ ਬੈਠਾ, ਮੇਰੀ ਹੀਟ ਬਣ ਰਹੀ ਥੱਲੇ ਜੀ, ਉਹ ਬੈਡਸੋਲ ਬਣ ਗਏ ਜੀ ਮਿੰਟਾਂ 'ਚ ਹੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੂੰ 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 ਹੂੰ। ਭਾਜੀ, ਯਕੀਨ ਆਉਂਦਾ ਇਹ ਉਹੀ Sher Singh.
ਹਾਂਜੀ, ਅਸੀਂ ਸਿਰਫ ਗਾਈਡ ਕੀਤਾ ਔਰ ਇਹਦੀ ਖੁਦ ਦੀ ਹਿੰਮਤ ਹੈ ਜੀ, ਇਹਦੀ ਖੁਦ।
ਬਹੁਤ ਵਧੀਆ। ਤੁਸੀਂ ਖੁਦ ਦੱਸੋ ਕਿ ਪਹਿਲਾਂ ਇਹਨਾਂ ਨੂੰ ਤੁਸੀਂ ਕਿਵੇਂ ਲਿਆਂਦਾ ਤੇ ਕੀ ਦੇਖਿਆ ਸੀ ਤੇ ਅੱਜ ਦੇ ਚੇਂਜ ਕੀ ਆਇਆ ਇਹਨਾਂ 'ਚ?
ਇਹ ਉਸ ਟਾਈਮ ਹਿਊਜ Depression 'ਚ ਸੀਗਾ, ਸੁਸਾਈਡਲ ਟੈਂਡੈਂਸੀ ਸੀਗੀਆਂ, ਮੌਤ ਹੀ ਮੰਗਦਾ ਸੀਗਾ ਇਹ, ਔਰ ਮੌਤ ਮੰਗਦਾ ਮੰਗਦਾ ਜ਼ਿੰਦਗੀ ਲਈ ਇਹ ਜੀਣ ਲਈ ਉਤਸ਼ਾਹਿਤ ਹੋ ਗਿਆ।
ਹੂੰ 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 ਹੂੰ। ਵਾਹ ਵਾਹ।
ਹੁਣ ਬੜੇ ਪੋਜ਼ੀਟਿਵ ਤਰੀਕੇ ਨਾਲ ਜ਼ਿੰਦਗੀ ਨੂੰ ਦੇਖਦਾ ਔਰ ਫਿਊਚਰ ਪਲਾਨਸ ਵੀ ਰੱਖਦਾ, ਤਾਂ ਬੜੀ ਅੱਛੀ ਗੱਲ ਹੈ।
ਹੂੰ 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 ਹੂੰ। ਭਾਜੀ, ਫਿਰ ਇਹ ਤੁਸੀਂ ਕਿੱਥੇ ਵੇਚਣ ਜਾਂਦੇ ਹੋ, ਇਹ ਜਿਵੇਂ ਸੇਲ ਵੀ ਕਰਦੇ ਹੋ?
ਜੀ, ਸਾਡੇ ਐਗਜ਼ੀਬਿਸ਼ਨ ਲੱਗਦੇ ਸਾਰੇ ਜਿਨ੍ਹਾਂ ਦੇ, ਜਿੱਦਾਂ ਕਿ ਪੰਜਾਬ ਯੂਨੀਵਰਸਿਟੀ ਹੋ ਗਿਆ, ਗੁਰਪੁਰਬ ਹੋ ਗਿਆ ਜੀ, ਇੱਦਾਂ ਹਰ ਇੱਕ ਜਗ੍ਹਾ ਜਾਂਦੇ ਜਦ ਗੁਰਦੁਆਰਾ ਸਾਹਿਬ ਚਲੇ ਗਏ ਜੀ।
ਠੀਕ ਹੈ। ਜੇ ਉੱਦਾਂ ਵੀਡੀਓ ਤੋਂ ਵੀ ਕਿਸੇ ਨੇ ਖਰੀਦਣਾ ਹੋਵੇ ਤਾਂ ਕਿਵੇਂ?
ਹਾਂ ਜੀ, ਉਹ ਸੰਸਥਾ ਨੰਬਰ ਹੈ ਜੀ, ਉੱਥੇ ਤੁਸੀਂ ਕਾਲ ਕਰ ਸਕਦੇ ਹੋ ਅਤੇ ਉਹ ਪਾਰਸਲ ਹੋ ਜਾਂਦਾ ਜੀ।
ਹਾਂਜੀ, ਠੀਕ ਹੈ। ਭਾਜੀ, ਇੱਕ ਵਾਰ ਤੁਸੀਂ ਐਡਰੈਸ ਵੀ ਦੱਸ ਦਿਓ ਜੇ ਕਿਸੇ ਹੋਰ ਨੂੰ ਕੋਈ ਵੀ ਜ਼ਰੂਰਤ ਹੋਵੇ ਇੱਥੇ ਤੱਕ ਪਹੁੰਚ ਕਰ ਸਕਣ।
ਇਹ ਪੀਜੀਆਈ ਹਸਪੀਟਲ ਚੰਡੀਗੜ੍ਹ ਤੋਂ 6 ਕਿਲੋਮੀਟਰ ਅੱਗੇ ਰਤਵਾੜਾ ਸਾਹਿਬ ਗੁਰਦੁਆਰਾ ਬਹੁਤ ਬੜਾ, ਉਹਦੇ ਸਾਹਮਣੇ ਪਿੰਡ ਰਤਵਾੜਾ ਤੇ ਪੈਂਤਪੁਰ, ਇਹ ਸਿਰਫ 6 ਕਿਲੋਮੀਟਰ ਅੱਗੇ ਪੈਂਦੇ ਨਿਊ ਚੰਡੀਗੜ੍ਹ 'ਚ।
ਠੀਕ ਹੈ। ਠੀਕ ਹੈ। ਓਕੇ, ਕੰਟੈਕਟ ਨੰਬਰ ਦੱਸ ਸਕਦੇ ਹੋ?
98141 19214, 98141 19214।
ਇੱਕ ਵਾਰ। ਠੀਕ ਹੈ, ਤੇ ਦੇਖਿਆ ਤੁਸੀਂ, ਇੱਕ ਜ਼ਿੰਦਗੀ ਭਰ ਦਿੱਤੀ ਗਈ Sher Singh ਦੇ ਵਿੱਚ, ਤੇ ਅੱਜ ਤੁਸੀਂ ਇਹਨਾਂ ਨੂੰ ਦੇਖ ਰਹੇ ਹੋ, ਜੀਣਾ ਚਾਹੁੰਦੇ ਨੇ, ਇਸ ਕਰੋਸ਼ੀਏ ਦੇ ਨਾਲ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਬਣਾਉਂਦੇ ਨੇ। ਭਾਜੀ, ਅੱਗੇ ਦਾ ਕੁਝ ਪਲਾਨ ਸੋਚਿਆ ਹੋਏਗਾ ਫਿਰ ਕੀ ਕੁਝ ਕਰਨਾ?
ਹਾਂ, ਹਾਂਜੀ। ਅੱਗੇ ਦਾ ਪਲਾਨ ਹੈ ਜੀ, ਜਿੱਦਾਂ ਕਿ ਹੁਣ ਕਰੋਸ਼ੀਏ ਦਾ ਕੰਮ ਤਾਂ ਮੈਂ ਕਰ ਹੀ ਰਿਹਾ ਨਾਲ ਨਾਲ ਨਾ ਜੀ, ਤਾਂ ਮੈਂ ਸੋਚ ਰਿਹਾ ਵੀ ਜਿੱਦਾਂ ਕਿ ਔਨਲਾਈਨ ਕੰਮ, ਜਿੱਦਾਂ ਕਿ ਲੈਪਟੋਪ ਦੇ ਉੱਤੇ ਹੋ ਗਿਆ ਜੀ, ਅਤੇ ਆਪਣੇ ਨਾਲ ਇੱਕ ਭੈਣ ਹੈ ਜੀ, ਅਮਨਦੀਪ ਭੈਣ ਜੀ, ਤਾਂ ਅਸੀਂ ਦੋਨੇ ਭਾਈ ਮਿਲ ਕੇ, ਭੈਣ ਭਾਈ ਮਿਲ ਕੇ ਔਨਲਾਈਨ ਜੋ ਗੁਰਬਾਣੀ ਨਾ ਉਹ ਜੋੜਨ ਦੀ ਕਰ ਰਹੇ ਹਾਂ ਜੀ ਪੂਰੇ ਅੱਗੇ।
ਹੂੰ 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 ਹੂੰ। ਓਕੇ, ਵਾਹ ਵਾਹ ਵਾਹ, ਕੀ ਬਾਤ ਹੈ।
ਹਾਂਜੀ। ਅਤੇ ਗੁਰਬਾਣੀ ਸੰਥਿਆ ਦੀ ਕਲਾਸ ਵੀ ਲਈ ਨਾਲ ਜੀ।
ਵਾਹ ਵਾਹ ਵਾਹ, ਬਹੁਤ ਵਧੀਆ।
ਹਾਂਜੀ। ਕਹਿੰਦੇ ਹੁੰਦੇ ਨਾ ਜੀ, ਉਮੀਦ ਵਕਤ ਕਾ ਬਹੁਤ ਬੜਾ ਸਹਾਰਾ ਹੈ, ਹੈ ਉਮੀਦ ਤੋਂ ਹਰ ਲਹਿਰ ਕਿਨਾਰਾ ਹੈ।
ਹੂੰ। ਵਾਹ।
ਬਸ ਉਸ ਉਮੀਦ ਦੇ ਸਹਾਰੇ ਚੱਲੇ ਹੋਏ ਹਾਂ ਜੀ ਅੱਗੇ ਜੀ।
ਵਾਓ।
ਬਸ ਕਹਿੰਦੇ ਹੁੰਦੇ ਆ ਕਿ ਜੋ ਮਾਈਂਡ ਸਟਰੋਂਗ ਹੈ ਉਹ ਦਿਲੋਂ ਵੀ ਸਟਰੋਂਗ ਹੁੰਦਾ, ਉਹ ਕਦੇ ਨਹੀਂ ਹਾਰਦੇ। ਜੇ ਮੌਤ ਵੀ ਆਈ ਤਾਂ ਮੌਤ ਨੂੰ ਵੀ ਜਿੱਤ ਪਾ ਲੈਂਦੇ ਆ ਜੀ, ਮਗਰ ਜੇ ਉਹ ਬੰਦਾ ਮਾਈਂਡਲੀ ਹਾਰ ਗਿਆ ਨਾ ਜੀ, ਉਹ ਕਦੇ ਜਿੱਤ ਨਹੀਂ ਪਾਉਂਦਾ।
ਹੂੰ ਹੂੰ
ਸ਼ਾਇਦ ਮੈਂ ਵੀ ਪਹਿਲੇ ਮਾਈਂਡਲੀ ਬਿਲਕੁਲ ਹਾਰ ਚੁੱਕਿਆ ਸੀ, ਤੋ ਧੰਨਵਾਦ ਹੈ ਵੀਰ ਜੀ ਹੁਣੀ ਦਾ ਜੀ, ਇਹਨਾਂ ਦੀ ਬਦੌਲਤ ਅੱਜ ਮੈਨੂੰ ਫਿਰ ਇੱਕ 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 ਮੈਨੂੰ ਮੈਂ ਕਹਿੰਦਾ ਵੀ ਮੈਨੂੰ ਨਵੀਂ ਜ਼ਿੰਦਗੀ ਮਿਲੀ ਹੈ ਜੀ ਇਹਨਾਂ ਕੋਲੋਂ ਜੀ।
ਹੂੰ ਹੂੰ।
ਹਾਂਜੀ।
ਬਿਲਕੁਲ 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 ਬਿਲਕੁਲ।
ਉਹ ਜੋ ਪੁਰਾਣੀ ਜ਼ਿੰਦਗੀ ਮੇਰੀ ਮਰ ਚੁੱਕੀ ਸੀ, ਜਿਹਦੇ ਵਿੱਚ ਮੈਂ ਮਰਨ ਦੀ ਸੋਚਦਾ ਸੀ, ਅੱਜ ਉਹੀ ਜ਼ਿੰਦਗੀ ਵਿੱਚ ਮੈਂ ਸੋਚਦਾ ਵੀ ਹਾਂ ਵੀ ਮੈਂ ਕਿਸੇ ਹੋਰ ਪੇਸ਼ੈਂਟ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂ ਜੀ, ਜਿੰਨਾ ਹੋ ਸਕੇ ਜੀ।
ਜਾਣ ਬਹੁਤ ਵਧੀਆ ਸੋਚ ਹੈ, ਇਹੀ ਚਾਹੀਦਾ।
ਹਾਂਜੀ।
ਮੈਂ ਇੱਕ ਗੱਲ ਐਡ ਕਰ ਦੂੰਗਾ, ਜਦੋਂ ਆਇਆ ਸੀ ਨਾ, ਇਹ ਬੋਲਦਾ ਨਹੀਂ ਸੀਗਾ।
ਜੀ। ਹੁਣ ਦੇਖੋ ਚੁੱਪ ਨਹੀਂ ਕਰਦੇ।
ਇਹ over the last period of years ਇਹ ਬੜਾ ਅੱਛਾ ਸਪੀਕਰ ਬਣ ਗਿਆ।
ਹਨਾ, ਨਾਈਸ, motivational
ਹਾਂ।
ਹਾਂ।
ਸਪੀਕਰ ਬਣ ਗਏ ਨੇ ਤੇ ਬਹੁਤ ਵਧੀਆ। ਭਾਜੀ, ਜਾਂਦੇ ਜਾਂਦੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਇਹੀ ਮੈਸੇਜ ਹੈ ਜੀ, ਜਿੱਦਾਂ ਕਿ ਮੇਰੇ ਵਰਗੇ ਹੋਰ ਵੀ Sher Singh ਭਰਾ ਭੈਣਾਂ ਮੇਰੀਆਂ ਹੈਗੀਆਂ, ਉਹ ਰੂਮ ਦੇ ਵਿੱਚ ਬੰਦ ਹੈ ਜੀ।
ਹੂੰ ਹੂੰ।
ਕਮ ਸੇ ਕਮ ਰੂਮ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰੋ, ਜੋ ਬਾਹਰਲੀ ਦੁਨੀਆ ਉਹਨਾਂ ਨਾਲ ਵੀ ਮਿਲ ਵਰਤਣ ਦੀ ਕੋਸ਼ਿਸ਼ ਕਰੋ, ਤਾਂ ਹੀ ਤੁਸੀਂ ਜ਼ਿੰਦਗੀ 'ਚ ਬਾਹਰ ਇੱਕ ਵਾਰ ਫਿਰ ਆਪਣਾ ਸਫ਼ਰ ਤੈਅ ਕਰ ਸਕਦੇ ਹੋ ਜੀ। ਜੇ ਤਾਂ ਮੇਰੇ ਲੇਖਾ ਤੁਸੀਂ ਵੀ ਪਤਾ ਕਿੰਨੇ ਕਿੰਨੇ ਚਿਰ ਤੋਂ ਨਾ ਜੀ, ਮੇਰੇ ਭੈਣਾਂ ਮੇਰੇ ਭਰਾ 13-13 ਸਾਲ, 22-22 ਸਾਲ ਹਾਲੇ ਵੀ ਇੱਕ ਰੂਮਾਂ ਦੇ ਵਿੱਚ ਹੈਗੇ ਬੰਦ ਜੀ, ਉਹ ਅਵੇ ਤੱਕ ਨਿਕਲ ਨਹੀਂ ਪਾਉਂਦੇ ਜੀ।
ਬਹੁਤ ਵਧੀਆ। ਹੂੰ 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 ਹੂੰ। ਬਿਲਕੁਲ।
ਜ਼ਿਆਦਾਤਰ ਤਾਂ ਭੈਣਾਂ ਮੇਰੀਆਂ ਨੂੰ, ਕਿਉਂਕਿ ਸਮਾਜ ਦਾ ਬਹੁਤ ਉਹ ਹੁੰਦਾ ਜੀ, ਸਮਾਜ ਨਿਕਲ ਨਹੀਂ ਦਿੰਦਾ।
ਹੂੰ ਹੂੰ ਹੂੰ।
ਜੇ ਕੁਝ ਕਰ ਰਿਹਾ ਨਾ ਕੋਈ, ਉਹਨੂੰ ਕਰ ਨਹੀਂ ਦਊਗਾ ਜੀ, ਉਹਨੂੰ ਪਹਿਲੇ ਟੋਕ ਦੇਗਾ।
ਨਿਕਲਣ ਨਹੀਂ ਦਿੰਦੇ।
ਉਸ ਵਿੱਚ ਇੱਕ ਮਜ਼ਬੂਤੀ ਹੋਣਾ ਬਹੁਤ ਜ਼ਰੂਰੀ ਹੈ ਜੀ।
ਬਿਲਕੁਲ ਬਿਲਕੁਲ। ਕਹਿੰਦੇ NGO ਹੋਣ ਹੀ ਨਾ ਜੇ ਗਲੀ ਮੁਹੱਲੇ ਵਾਲੇ ਹੀ ਉਹਨਾਂ ਨੂੰ ਸਾਂਭ ਸੰਭਾਲ ਕਰਨ ਲੱਗ ਜਾਣ, ਉਹਨਾਂ ਦੀ ਪਿੰਡਾਂ ਵਾਲੇ ਹੀ ਦੇਖਣ ਲੱਗ ਜਾਣ। ਤਾਂ ਤੁਸੀਂ ਦੇਖਿਆ ਇੱਕ ਕਿਵੇਂ ਭਾਜੀ ਪਹਿਲਾਂ ਕਹਿੰਦੇ ਜ਼ਿੰਦਗੀ ਪਲਟ ਗਈ ਸੀ ਤੇ ਅੱਜ ਵੀ ਦੁਬਾਰਾ ਪਲਟ ਹੀ ਗਈ ਹੈ। ਕਿੰਨੀ ਸੋਹਣੀ ਚੀਜ਼ ਨਿਕਲ ਕੇ ਆਈ ਹੈ ਕਿ ਜਦੋਂ ਆਪਾਂ ਕੋਈ ਕਿਸੇ ਚੀਜ਼ ਨੂੰ ਪੋਜ਼ੀਟਿਵ ਤਰੀਕੇ ਨਾਲ ਦੇਖਦੇ ਹਾਂ, ਜੀਣਾ ਚਾਹੁੰਦੇ ਹਾਂ ਕਿ ਨਹੀਂ ਮੈਂ ਕਰ ਲੂੰਗਾ, ਅੰਦਰੋਂ ਆਵਾਜ਼ ਆਵੇ, ਬਟ ਉਹ ਆਵਾਜ਼ ਨੂੰ ਜਗਾਉਣਾ ਪੈਂਦਾ। ਤਾਂ ਤੁਸੀਂ ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਕਰਿਓ, ਇਸ ਵੀਡੀਓ ਤੋਂ ਜ਼ਰੂਰ ਕੁਝ ਸਿੱਖਿਓ। ਜੇ ਤੁਹਾਡੀ ਨਿਗਾਹ 'ਚ ਵੀ ਕੋਈ ਭਾਈ ਭੈਣ ਹੈਗੇ ਨੇ, ਨੰਬਰ ਦੇ ਦਿੱਤਾ ਗਿਆ ਹੈ, ਇੱਥੇ ਜ਼ਰੂਰ ਉਹਨਾਂ ਨੂੰ ਤੁਸੀਂ ਪਹੁੰਚਾ ਸਕਦੇ ਹੋ। ਬਣੇ ਰਹੋ ਸਾਡੇ ਨਾਲ, ਧੰਨਵਾਦ।